ਪਿਛਲੇ 32 ਸਾਲ ਤੋਂ ਇਹ ਚੀਜ਼ਾਂ ਕਲੈਕਟ ਕਰਦਾ ਆ ਰਿਹਾ। ਜੀ। ਤੇ ਮੈਂ ਜਿਹੜੀ ਮੇਰੀ ਸ਼ੁਰੂਆਤ ਸੀ, ਉਹ ਮਤਲਬ ਸਿੱਕਿਆਂ ਤੋਂ ਹੋਈ ਸੀ ਤੇ ਸਿੱਕਿਆਂ ਤੋਂ ਬਾਅਦ ਫਿਰ ਮੈਂ ਮਤਲਬ ਹੱਥ ਲਿਖਤ ਜਿਹੜੀਆਂ ਪੋਥੀਆਂ ਨੇ ਉੱਧਰ ਹੋਇਆ, ਉਹਨਾਂ ਨੂੰ ਸਾਂਭਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਸ਼ਸਤਰ ਵੀ ਇਕੱਠੇ ਕਰਨੇ ਸ਼ੁਰੂ ਕੀਤੇ। ਪੁਰਾਤਨ ਸਮੇਂ ਦੇ ਜਿਹੜੇ ਸ਼ਸਤਰ ਨੇ, ਤਲਵਾਰਾਂ ਨੇ, ਖੰਡੇ ਨੇ ਜਾਂ ਤੇਗੇ ਨੇ ਜਾਂ ਮਤਲਬ ਕਟਾਰਾਂ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇਹ ਪੁਰਾਤਨ ਸਮੇਂ ਦੇ ਸ਼ਸਤਰ ਉਹ ਲਾਏ ਨੇ ਇੱਥੇ। ਜੀ। ਤੇ ਇਹਦੇ ਵਿੱਚ ਮਤਲਬ ਸਾਰੇ ਪੁਰਾਤਨ ਸਮੇਂ ਦੀਆਂ ਤਲਵਾਰਾਂ ਨੇ ਤੇ ਬ੍ਰਿਟਿਸ਼ ਟਾਈਮ ਦੀਆਂ ਤਲਵਾਰਾਂ ਨੇ, ਦੋ ਧਾਰੇ ਖੰਡੇ ਨੇ, ਇੱਕ ਡੇਢ ਧਾਰੇ ਖੰਡੇ ਨੇ। ਹਾਂ। ਤੇ ਇਸ ਤਰ੍ਹਾਂ ਗੁਪਤੀਆਂ ਨੇ, ਗੰਡਾਸੇ ਨੇ, ਤਬਰ ਨੇ। ਤੇ ਮੈਂ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੋਂ ਵੀ ਮੈਨੂੰ ਕਿਤੋਂ ਪਤਾ ਲੱਗਦਾ ਵੀ ਕਿਸੇ ਦੇ ਕੋਲੇ ਕੋਈ ਚੀਜ਼ ਪਈ ਆ, ਤਾਂ ਉਹਦੇ ਘਰੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਜੋ ਵੀ ਉਹਦੀ ਬਣਦੀ ਪੇਮੈਂਟ ਆ, ਉਹ ਦੇ ਕੇ ਮਤਲਬ ਉਹ ਚੀਜ਼ਾਂ ਖਰੀਦ ਕੇ ਸਾਂਭਦਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੀਜ਼ਾਂ ਦਿਖਾਈਆਂ ਜਾ ਸਕਣ, ਤਾਂ ਕਿ ਮਤਲਬ ਆਪਣੇ ਵਿਰਸੇ ਦਾ, ਆਪਣੇ ਜਿਹੜਾ ਇਤਿਹਾਸ ਦਾ ਬੱਚਿਆਂ ਨੂੰ ਪਤਾ ਲੱਗੇ ਵੀ ਕਿੱਥੋਂ ਅਸੀਂ ਕਿੱਥੇ ਤੱਕ ਪਹੁੰਚੇ ਹਾਂ। ਇਸ ਤਰ੍ਹਾਂ ਇਹ ਤਲਵਾਰਾਂ, ਇਹ ਆਪਣੇ ਪੰਜਾਬ ਦੀਆਂ ਨੇ ਨਾ, ਇਸ ਤਰ੍ਹਾਂ ਇਹ ਪੰਜਾਬੀ ਮੁੱਠੇ ਨੇ ਸਾਰੇ। ਇਹ ਇਸ ਤਰ੍ਹਾਂ ਦੇ ਜਿਹੜੇ ਮੁੱਠੇ ਨੇ, ਇਹ ਸਾਰੇ ਮਤਲਬ ਬ੍ਰਿਟਿਸ਼ ਟਾਈਮ ਦੇ ਮੁੱਠੇ ਨੇ। ਜੀ। ਤੇ ਇਹ ਮਰਾਠੇ ਨੇ ਜੀ, ਮਤਲਬ ਇਹਨੂੰ ਧੋਪ ਵੀ ਕਹਿ ਦਿੰਦੇ ਆ। ਤੇ ਇਹ ਇਸ ਤਰ੍ਹਾਂ ਮਤਲਬ ਜਿਹੜੇ ਮਰਾਠਿਆਂ ਦੇ ਮਤਲਬ ਜਿਹੜੇ ਹੈਗੇ ਸੀ, ਸ਼ਿਵਾਜੀ ਵਾਲੇ, ਮਤਲਬ ਫੋਟੋਆਂ ਦੇਖਦੇ ਆ ਜਾਂ ਉੱਧਰਲੇ ਇਲਾਕੇ ਦੇ ਵਿੱਚ ਜਿਹੜੀ ਚੱਲਦੇ ਆ, ਇਹਨੂੰ ਧੋਪ ਕਹਿੰਦੇ ਆ। ਜੀ। ਇਸ ਤਰ੍ਹਾਂ ਦੇ ਐਡੇ ਐਡੇ ਵੱਡੇ ਨੇਜੇ ਮਤਲਬ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਮਤਲਬ ਜੰਗਾਂ ਦੇ ਵਿੱਚ ਵਰਤੇ ਜਾਂਦੇ ਸੀ। ਜੀ। ਇਹਦਾ ਸਾਈਜ਼ ਦੇਖੋ ਤੇ ਆਪ ਜੀ ਨੂੰ ਦੇਖ ਕੇ ਹੀ ਪਤਾ ਲੱਗ ਗਿਆ ਹੋਊਗਾ, ਜੇ ਦੇਖੋ ਜੱਜਮੈਂਟ ਹੁੰਦੀ ਹੈ ਇੱਥੋਂ ਨਾ, ਪੁਰਾਤਨ ਨੇ ਸਾਰੀਆਂ। ਜੀ। ਸਿੱਖਾਂ ਦੇ ਮਤਲਬ ਹਿਸਟਰੀ ਦੇ ਵਿੱਚ ਇਹਨੂੰ ਤਬਰ ਬੋਲਿਆ ਜਾਂਦਾ ਸਿੱਖੀ ਭਾਸ਼ਾ ਦੇ ਵਿੱਚ। ਜੀ। ਤੇ ਇਹ ਤਬਰ ਨੇ ਸਾਰੇ ਪੁਰਾਤਨ ਨੇ। ਅੱਜ ਤੋਂ 2700 ਸਾਲ ਪਹਿਲਾਂ ਤੋਂ ਲੈ ਕੇ, ਜੀ, ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਤੇ ਜਿੰਨੀਆਂ ਵੀ ਰਿਆਸਤਾਂ ਸੀ, ਉਹ ਲਗਭਗ ਸਾਰਿਆਂ ਦੇ ਮੇਰੇ ਕੋਲ ਸਿੱਕੇ ਮੇਰੇ ਕੋਲ ਮੌਜੂਦ ਨੇ। ਜਿਹੜੇ ਕਸ਼ਮੀਰ ਦੇ ਵਿੱਚ ਗਵਰਨਰ ਲਾਏ ਸੀ ਉਹਨਾਂ ਸਮਿਆਂ ਦੇ ਵਿੱਚ, ਉਹਦੇ ਵਿੱਚੋਂ ਦੀਵਾਨ ਮੋਤੀ ਰਾਮ ਦੇ ਸਿੱਕੇ ਇੱਥੇ ਮੌਜੂਦ ਨੇ ਜੀ। ਤੇ ਮੀਹਾਂ ਸਿੰਘ ਦੇ ਸਿੱਕੇ ਨੇ, ਗੁਲਾਮ ਸ਼ੇਖ ਮਹੀਉਦੀਨ ਦੇ ਸਿੱਕੇ ਨੇ, ਤੇ ਇਹ ਮਹਾਰਾਜਾ ਰਣਜੀਤ ਸ਼ੇਰ ਸਿੰਘ ਦੇ ਸਿੱਕੇ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਨੇ, ਇਹ ਹਰੀ ਸਿੰਘ ਨਲੂਏ ਦਾ ਸਿੱਕਾ ਜੀ।
ਅੱਛਾ, ਲਿਖਿਆ ਵੀ ਹੋਇਆ?
ਹਾਂਜੀ, ਕੱਲੇ ਕੱਲੇ ਦਾ ਇਤਿਹਾਸ ਲਿਖਿਆ ਜੀ, ਹਰੀ ਸਿੰਘ ਨਲੂਏ ਦਾ, ਗੋਬਿੰਦ ਸ਼ਾਹੀ ਰੁਪਇਆ ਜੀ ਇਹ। ਪਹਿਲਾ ਸਿੱਕਾ ਮਤਲਬ ਇਹ ਆ ਜੀ, 6 ਸੈਂਚੁਰੀ BC, ਇਹਨੂੰ ਕਹਿੰਦੇ ਨੇ ਪੰਚਮਾਰਕ ਕੁਆਇਨ। ਜੀ। ਤੇ ਇਹ ਮੌਰਿਆ ਕਾਲ ਦਾ ਹੈਗਾ, ਚੰਦਰਗੁਪਤ ਮੌਰਿਆ ਦਾ ਸਿੱਕਾ ਜੀ ਇਹ। ਅੱਛਾ। ਹਾਂਜੀ, ਇਹ ਪਹਿਲਾ ਸਿੱਕਾ ਜੀ, ਜਿੱਥੋਂ ਮਤਲਬ ਸ਼ੁਰੂਆਤ ਹੋਈ 2700 ਸਾਲ ਪਹਿਲਾਂ।
ਮਤਲਬ ਸਿੱਕੇ ਬਣਨ ਦੀ ਜਿੱਥੋਂ ਸਟਾਰਟ ਹੋਈ।
ਹਾਂਜੀ, 2700 ਸਾਲ ਪਹਿਲਾਂ ਜੀ। ਇਹ 1 ਇੰਚ ਦੀ ਕੁਰਾਨ ਆ ਤੇ ਚਾਂਦੀ ਦੀ ਡੱਬੀ ਦੇ ਵਿੱਚ ਆ। ਅੱਛਾ। ਤੇ ਇਹਦੇ ਵਿੱਚੋਂ ਇਸ ਤਰ੍ਹਾਂ ਮਤਲਬ ਇਹ ਜਿਹੜਾ ਕੁਰਾਨ ਵਿੱਚੋਂ ਨਿਕਲ, ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਲੈਂਜ ਨਾਲ ਪੜ੍ਹੀ ਜਾਂਦੀ ਹੈ ਜੀ। ਪੰਜਾਬੀ ਦੇ ਵਿੱਚ ਲਿਖੀ ਹੋਈ ਗੀਤਾ। ਅੱਛਾ। ਤੇ ਇਹਦੀ ਜਿਹੜੀ ਸਟਾਰਟਿੰਗ ਆ, ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਹੁੰਦੀ ਆ, ਕਿਉਂਕਿ ਇਹ ਸਿੱਖ ਬੰਦੇ ਨੇ ਲਿਖੀ ਤੇ ਸਿੱਖ ਬੰਦੇ ਨੇ ਲਿਖਵਾਈ ਹੋਣ ਕਰਕੇ ਇਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਸ਼ੁਰੂ ਹੁੰਦੀ ਆ। ਹਾਂਜੀ, ਪਿੱਤਲ ਦੇ ਟਿਫਨ।
ਪਹਿਲਾਂ ਇਸ ਟਾਈਪ ਦੇ ਟਿਫਨ।
ਹਾਂਜੀ, ਹਾਂਜੀ। ਇਹਦੇ ਵਿੱਚ ਅਚਾਰ ਪੈ ਜਾਂਦਾ ਜੀ, ਅਚਾਰ ਵਾਲੀ ਡੱਬੀ ਉੱਪਰ ਨਾਲ ਅਟੈਚ ਆ ਜੀ, ਪੱਕੀ ਪਰਮਾਨੈਂਟ। ਤੇ ਉਸ ਤੋਂ ਬਾਅਦ ਆ ਤਿੰਨ ਟਿਫਨ ਆ ਗਏ ਜੀ। ਤੇ ਇਹਦੇ ਵਿੱਚ ਜਿਹੜੇ ਚਮਚ ਨੇ, ਉਹ ਚਮਚ ਵਿੱਚ ਹੀ ਅਟੈਚ ਨੇ ਜੀ, ਆਹ ਦੇਖੋ।
ਤੇ ਚਮਚ ਨਾਲ ਹੀ ਲੌਕ ਹੁੰਦਾ ਜੀ ਸਾਰਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਜਿਹੜੇ ਨੇ ਪਰਮਿੰਦਰ ਸਿੰਘ ਅਹਿਮਦਗੜ੍ਹ ਮੌਜੂਦ ਨੇ, ਜਿਨ੍ਹਾਂ ਨੇ ਜੇ ਆਪਾਂ ਗੱਲ ਕਰ ਲਿਆ ਪੁਰਾਣੀਆਂ ਪੁਰਾਤਨ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਨੇ, ਕਿਸ ਤਰੀਕੇ ਨਾਲ ਜਿਹੜੇ ਸਾਂਭ ਕੇ ਰੱਖੀਆਂ ਹੋਈਆਂ ਨੇ, ਕਿਸ ਤਰੀਕੇ ਨਾਲ ਆਸਤਰ ਸ਼ਾਸਤਰ ਤੋਂ ਲੈ ਕੇ ਜਿਹੜੇ ਨੇ ਗ੍ਰੰਥ ਸਾਹਿਬ ਜੀ ਵੀ ਜਿਹੜੇ ਨੇ ਸਾਂਭ ਕੇ ਰੱਖੇ ਹੋਏ ਨੇ, ਪੁਰਾਤਨ ਸਮੇਂ ਦੇ ਸਿੱਕੇ ਤੱਕ ਇਹਨਾਂ ਕੋਲ ਮੌਜੂਦ ਨੇ। ਸੋ ਆਪਾਂ ਇਹਨਾਂ ਨਾਲ ਗੱਲ ਕਰਦੇ। ਸਭ ਤੋਂ ਪਹਿਲਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਦੱਸੋਗੇ ਕਿੰਨੇ ਸੰਨ ਦੇ ਇਹ ਜਿਹੜੇ ਨੇ ਔਜ਼ਾਰ ਨੇ, ਕਿੰਨਾ ਕਿੱਦਾਂ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ?
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ। ਤੇ ਮੈਂ ਇਹ ਪੁਰਾਤਨ ਚੀਜ਼ਾਂ ਨੂੰ ਸਾਂਭਦਾ ਤਾਂ ਕਿ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਝ ਬਚਾਇਆ ਜਾ ਸਕੇ। ਤੇ ਅੱਜ ਮੈਂ ਇੱਥੇ GRD academy ਦੇ ਵਿੱਚ ਆਲਮੇ ਨਾਨਕ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਮੈਂ ਮਤਲਬ ਇੱਥੇ ਐਗਜ਼ੀਬਿਸ਼ਨ ਲਾਈ ਆ ਤਾਂ ਕਿ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ, ਆਪਣੇ ਇਤਿਹਾਸ ਨਾਲ ਜੋੜਿਆ ਜਾ ਸਕੇ।
ਬਿਲਕੁਲ।
ਤੇ ਇੱਥੇ ਮੈਂ ਜਿਹੜੇ ਪੁਰਾਤਨ ਸਮੇਂ ਦੇ ਜਿਹੜੇ ਸ਼ਸਤਰ ਨੇ, ਤਲਵਾਰਾਂ ਨੇ, ਖੰਡੇ ਨੇ ਜਾਂ ਤੇਗੇ ਨੇ ਜਾਂ ਮਤਲਬ ਕਟਾਰਾਂ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇਹ ਪੁਰਾਤਨ ਸਮੇਂ ਦੇ ਸ਼ਸਤਰ ਉਹ ਲਾਏ ਨੇ ਇੱਥੇ।
ਜੀ।
ਤੇ ਇਹਦੇ ਵਿੱਚ ਮਤਲਬ ਸਾਰੇ ਪੁਰਾਤਨ ਸਮੇਂ ਦੀਆਂ ਤਲਵਾਰਾਂ ਨੇ ਤੇ ਬ੍ਰਿਟਿਸ਼ ਟਾਈਮ ਦੀਆਂ ਤਲਵਾਰਾਂ ਨੇ, ਦੋ ਧਾਰੇ ਖੰਡੇ ਨੇ, ਇੱਕ ਡੇਢ ਧਾਰੇ ਖੰਡੇ ਨੇ। ਤੇ ਇਸ ਤਰ੍ਹਾਂ ਗੁਪਤੀਆਂ ਨੇ, ਗੰਡਾਸੇ ਨੇ, ਤਵਰ ਨੇ ਤੇ ਇਸ ਤਰ੍ਹਾਂ ਦੇ ਸਾਰੇ ਇਹ ਚੀਜ਼ਾਂ।
ਦੱਸੋਗੇ ਸਰ, ਕਿਸ ਤਰੀਕੇ ਨਾਲ ਇਹਨਾਂ ਦੀ ਮਤਲਬ ਸਾਂਭ ਕੀਤੀ ਹੈ, ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਮਤਲਬ ਸੰਭਾਲ ਕੇ ਰੱਖਿਆ ਹੈ, ਕਿੱਧਰੋਂ ਕਿੱਧਰੋਂ ਤੁਸੀਂ ਲੈ ਕੇ ਆਏ ਹੋ, ਕਿਵੇਂ ਕਿਵੇਂ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਹੈ?
ਹਾਂਜੀ, ਇਹ ਮੇਰਾ ਸ਼ੌਕ ਆ, ਮਤਲਬ ਮੈਂ ਪਿਛਲੇ 32 ਸਾਲ ਤੋਂ ਇਹ ਚੀਜ਼ਾਂ ਕਲੈਕਟ ਕਰਦਾ ਆ ਰਿਹਾ।
ਜੀ।
ਤੇ ਮੈਂ ਜਿਹੜੀ ਮੇਰੀ ਸ਼ੁਰੂਆਤ ਸੀ ਉਹ ਮਤਲਬ ਸਿੱਕਿਆਂ ਤੋਂ ਹੋਈ ਸੀ ਤੇ ਸਿੱਕਿਆਂ ਤੋਂ ਬਾਅਦ ਫਿਰ ਮੈਂ ਮਤਲਬ ਹੱਥ ਲਿਖਤ ਜਿਹੜੀਆਂ ਪੋਥੀਆਂ ਨੇ ਉੱਧਰ ਹੋਇਆ, ਉਹਨਾਂ ਨੂੰ ਸਾਂਭਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਸ਼ਸਤਰ ਵੀ ਇਕੱਠੇ ਕਰਨੇ ਸ਼ੁਰੂ ਕੀਤੇ।
ਜੀ।
ਤੇ ਮੈਂ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੋਂ ਵੀ ਮੈਨੂੰ ਕਿਤੋਂ ਪਤਾ ਲੱਗਦਾ ਵੀ ਕਿਸੇ ਦੇ ਕੋਲੇ ਕੋਈ ਚੀਜ਼ ਪਈ ਆ, ਤਾਂ ਉਹਦੇ ਘਰੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਜੋ ਵੀ ਉਹਦੀ ਬਣਦੀ ਪੇਮੈਂਟ ਆ ਉਹ ਦੇ ਕੇ ਮਤਲਬ ਉਹ ਚੀਜ਼ਾਂ ਖਰੀਦ ਕੇ ਸਾਂਭਦਾ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੀਜ਼ਾਂ ਦਿਖਾਈਆਂ ਜਾ ਸਕਣ, ਤਾਂ ਕਿ ਮਤਲਬ ਆਪਣੇ ਵਿਰਸੇ ਦਾ, ਆਪਣੇ ਜਿਹੜਾ ਇਤਿਹਾਸ ਦਾ ਬੱਚਿਆਂ ਨੂੰ ਪਤਾ ਲੱਗੇ ਵੀ ਕਿੱਥੋਂ ਅਸੀਂ ਕਿੱਥੇ ਤੱਕ ਪਹੁੰਚੇ ਹਾਂ।
ਅੱਛਾ ਸਰ, ਕਿੱਦਾਂ ਪਤਾ ਲੱਗਦਾ ਕਿ ਇਹ ਬ੍ਰਿਟਿਸ਼ ਕਾਲ ਦੀ ਹੈ, ਇਹ ਸਾਡੇ ਮਤਲਬ ਕਿ ਬਹੁਤ ਪੁਰਾਤਨ ਕਾਲ ਦੀ ਹੈ, 1947 ਦੀ, ਕਿੱਦਾਂ ਪਤਾ ਲੱਗਦਾ ਹੈ?
ਇਹਦੇ ਜਿਹੜੇ ਸ਼ੇਪ ਆ ਜਾਂ ਇਹਦੇ ਹੈਂਡਲ ਆ, ਮਤਲਬ ਉਹ ਤੋਂ ਪਤਾ ਲੱਗ ਜਾਂਦਾ ਬ੍ਰਿਟਿਸ਼ ਦੀ ਆ ਮਤਲਬ ਜਾਂ ਆਪਣੀ ਪੰਜਾਬ ਦੀ ਆ ਜਾਂ ਮਤਲਬ ਮੁਗਲਾਂ ਦੀ ਆ, ਇਸ ਤਰ੍ਹਾਂ ਮਤਲਬ ਉਹ ਨਿਸ਼ਾਨੀਆਂ ਨੇ।
ਥੋੜ੍ਹਾ ਜਿਹਾ ਆਈਡੀਆ ਦੋਗੇ, ਇੱਕ ਵਾਰੀ ਦੱਸੋਗੇ ਕਿ ਕਿਹੜੀਆਂ ਚੀਜ਼ਾਂ ਨੇ ਜੋ ਕਿ ਲੱਗਦੇ ਮੁਗਲਾਂ ਦੀਆਂ, ਬ੍ਰਿਟਿਸ਼ ਕਾਲ ਦੀਆਂ ਨੇ ਜਾਂ ਫਿਰ ਜਿਹੜੀਆਂ ਨੇ ਬਹੁਤ ਪੁਰਾਤਨ ਕਾਲ ਦੀਆਂ?
ਜਿਸ ਤਰ੍ਹਾਂ ਮਤਲਬ ਆਹ ਆਪਾਂ ਗੱਲ ਕਰੀਏ ਵੀ ਇਹ ਜਿਹੜੀ ਨਾਰਮਲ ਤਲਵਾਰਾਂ ਨੇ, ਜਿਸ ਤਰ੍ਹਾਂ ਇਹ ਤਲਵਾਰਾਂ ਇਹ ਆਪਣੇ ਪੰਜਾਬ ਦੀਆਂ ਨੇ ਨਾ, ਇਸ ਤਰ੍ਹਾਂ ਇਹ ਪੰਜਾਬੀ ਮੁੱਠੇ ਨੇ ਸਾਰੇ।
ਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਆਹ ਜਿਹੜੇ ਮੁੱਠੇ ਨੇ ਇਹ ਸਾਰੇ ਪੰਜਾਬੀ ਮੁੱਠੇ ਨੇ। ਤੇ ਇਹ ਇਸ ਤਰ੍ਹਾਂ ਦੇ ਜਿਹੜੇ ਮੁੱਠੇ ਨੇ ਇਹ ਸਾਰੇ ਮਤਲਬ ਬ੍ਰਿਟਿਸ਼ ਟਾਈਮ ਦੇ ਮੁੱਠੇ ਨੇ।
ਜੀ।
ਤੇ ਇਹ ਮੰਨ ਲਓ ਨਿਸ਼ਾਨੀਆਂ ਨੇ ਕਹਿ ਲਓ। ਤੇ ਇਹ ਮਰਾਠੇ ਨੇ ਜੀ, ਮਤਲਬ ਇਹਨੂੰ ਧੋਪ ਵੀ ਕਹਿ ਦਿੰਦੇ ਆ। ਤੇ ਇਹ ਇਸ ਤਰ੍ਹਾਂ ਮਤਲਬ ਜਿਹੜੇ ਮਰਾਠਿਆਂ ਦੇ ਮਤਲਬ ਜਿਹੜੇ ਹੈਗੇ ਸੀ ਸ਼ਿਵਾ ਜੀ ਵਾਲੇ, ਮਤਲਬ ਫੋਟੋਆਂ ਦੇਖਦੇ ਆ ਜਾਂ ਉਧਰਲੇ ਇਲਾਕੇ ਦੇ ਵਿੱਚ ਜਿਹੜੀ ਚੱਲਦੇ ਆ, ਇਹਨੂੰ ਧੋਪ ਕਹਿੰਦੇ ਆ।
ਜੀ।
ਤੇ ਇਹ ਚੀਜ਼ਾਂ ਵੀ ਮਤਲਬ ਅਲੱਗ-ਅਲੱਗ ਕੈਟਾਗਰੀਆਂ ਨੇ, ਉਹ ਅਲੱਗ-ਅਲੱਗ ਮਤਲਬ ਡਿਜ਼ਾਈਨ ਤੋਂ ਪਤਾ ਲੱਗ ਜਾਂਦਾ ਵੀ ਇਹ ਕੀ ਚੀਜ਼ ਆ।
ਜੀ।
ਤੇ ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਮਤਲਬ ਆਪਾਂ ਕਰੀਏ ਵੀ ਤਲਵਾਰ, ਤਲਵਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀਆਂ ਨੇ, ਮਤਲਬ ਉਹ ਸ਼ੇਪ ਤੋਂ ਪਤਾ ਲੱਗਦਾ, ਨਾ ਕਿ ਮਤਲਬ ਇਕੱਲਾ ਆਪਾਂ ਮਤਲਬ ਊਂ ਗੱਲ ਕਰੀਏ ਤਾਂ ਉਹ ਤੋਂ। ਜਿਸ ਤਰ੍ਹਾਂ ਇਹ ਨੇਜੇ ਨੇ ਤੇ ਪੁਰਾਤਨ ਮਤਲਬ ਇਸ ਤਰ੍ਹਾਂ ਦੇ ਐਡੇ ਐਡੇ ਵੱਡੇ ਨੇਜੇ, ਮਤਲਬ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਮਤਲਬ ਜੰਗਾਂ ਦੇ ਵਿੱਚ ਵਰਤੇ ਜਾਂਦੇ ਸੀ।
ਜੀ, ਅੱਛਾ, ਕੁਝ ਚੀਜ਼ਾਂ ਤਾਂ ਇਦਾਂ ਦੀਆਂ ਨੇ ਵੀ ਨਾਮ ਹੀ ਨਹੀਂ ਪਤਾ ਵੀ ਇਹਨਾਂ ਨੂੰ ਕਹਿੰਦੇ ਕੀ ਹੈ।
ਇਹਨੂੰ ਕਰਪਾ ਵਰਸ਼ਾ ਵੀ ਕਹਿ ਦਿੰਦੇ ਆ, ਇਹਨੂੰ ਨੇਜਾ ਵੀ ਕਹਿ ਸਕਦੇ ਆ, ਇਹਨੂੰ ਕੁਝ ਵੀ ਕਹਿ ਸਕਦੇ ਆ।
ਜੀ।
ਇਹ ਵਰਸ਼ੇ ਨੇ ਸਾਰੇ, ਵਰਸ਼ਿਆਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਨੇ। ਹੁਣ ਦੇਖੋ ਵੀ ਇਹਦਾ ਸਾਈਜ਼ ਦੇਖੋ ਤੇ ਆਪ ਜੀ ਨੂੰ ਦੇਖ ਕੇ ਹੀ ਪਤਾ ਲੱਗ ਗਿਆ ਹੋਊਗਾ। ਜੇ ਦੇਖੋ ਜੱਜਮੈਂਟ ਹੁੰਦੀ ਹੈ ਇੱਥੋਂ ਨਾ, ਪੁਰਾਤਨ ਨੇ ਸਾਰੀਆਂ।
ਜੀ।
ਤੇ ਇਹ ਸਾਰੇ ਮਤਲਬ ਪੁਰਾਤਨ ਸਮਿਆਂ ਦੇ ਸਾਂਭੇ ਹੋਏ ਨੇ।
ਜੀ।
ਤੇ ਇਹਨੂੰ ਆਪਾਂ ਤਬਰ ਕਹਿੰਦੇ ਆ ਜੀ। ਸਿੱਖਾਂ ਦੇ ਮਤਲਬ ਹਿਸਟਰੀ ਦੇ ਵਿੱਚ ਇਹਨੂੰ ਤਬਰ ਬੋਲਿਆ ਜਾਂਦਾ ਸਿੱਖੀ ਭਾਸ਼ਾ ਦੇ ਵਿੱਚ।
ਜੀ।
ਤੇ ਇਹ ਤਬਰ ਨੇ ਸਾਰੇ ਪੁਰਾਤਨ ਨੇ, ਅਲੱਗ-ਅਲੱਗ ਵੈਰਾਈਟੀ ਦੇ ਨੇ। ਤੇ ਇਸ ਤਰ੍ਹਾਂ ਮਤਲਬ ਇਹ ਹਥਿਆਰਾਂ ਦੀ ਕਲੈਕਸ਼ਨ ਆ ਜੀ।
ਜੀ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਸਿੱਕਿਆਂ ਦੀ।
ਜੀ।
ਤੇ ਮਹਾਰਾਜ
ਦੱਸੋਗੇ ਕਿਹੜੇ ਸੰਨ ਤੋਂ ਲੈ ਕੇ ਕਿਹੜੇ ਸੰਨ ਦੇ ਤੱਕ ਦੇ ਤੁਹਾਡੇ ਕੋਲ ਸਿੱਕੇ ਨੇ?
ਹਾਂਜੀ, ਜਿਹੜਾ ਸਿੱਕਿਆਂ ਦੀ ਮੇਰੇ ਕੋਲ ਕਲੈਕਸ਼ਨ ਆ, ਉਹ 6 ਸੈਂਚੁਰੀ BC ਤੋਂ ਲੈ ਕੇ, ਮਤਲਬ ਅੱਜ ਤੋਂ 2700 ਸਾਲ ਪਹਿਲਾਂ ਤੋਂ ਲੈ ਕੇ, ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਤੇ ਜਿੰਨੀਆਂ ਵੀ ਰਿਆਸਤਾਂ ਸੀ, ਉਹ ਲਗਭਗ ਸਾਰਿਆਂ ਦੇ ਮੇਰੇ ਕੋਲ ਸਿੱਕੇ ਮੇਰੇ ਕੋਲ ਮੌਜੂਦ ਨੇ।
ਜੀ। ਜੀ।
ਤੇ ਖਾਸ ਤੌਰ ਤੇ ਜਿਹੜੀ ਮੈਂ ਇੱਥੇ ਡਿਸਪਲੇ ਬਣਾਈ ਆ, ਇਹ ਸਾਰੇ ਮਹਾਰਾਜਾ ਰਣਜੀਤ ਸਿੰਘ ਦੇ ਸਿੱਕਿਆਂ ਦੀ ਡਿਸਪਲੇ ਆ।
ਜੀ। ਕਿਆ ਬਾਤ!
ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਵੀ ਕਿੰਨੀ ਵੈਰਾਈਟੀ ਦੇ ਸਿੱਕੇ ਬਣੇ ਤੇ ਕਿਹੜੇ-ਕਿਹੜੇ ਉਹਨਾਂ ਦੇ ਉੱਪਰ ਸਿੰਬਲ ਸੀ ਤੇ ਕਿੰਨੇ ਤਾਂਬੇ ਦੇ ਸਿੱਕਿਆਂ ਦੇ ਉੱਪਰ ਕੀ ਲਿਖਿਆ ਹੁੰਦਾ, ਚਾਂਦੀ ਦੇ ਸਿੱਕਿਆਂ ਦੇ ਉੱਪਰ ਕੀ ਲਿਖਿਆ ਹੁੰਦਾ, ਨਾਨਕਸ਼ਾਹੀ ਸਿੱਕੇ ਦੀ ਇਬਾਰਤ ਕੀ ਆ ਤੇ ਗੋਬਿੰਦ ਸ਼ਾਹੀ ਸਿੱਕੇ ਦੀ ਇਬਾਰਤ ਕੀ ਆ, ਇਹ ਅਲੱਗ-ਅਲੱਗ ਮਤਲਬ ਸਾਰੇ ਇਹਦੇ ਵਿੱਚ ਫੁੱਲ ਡਿਟੇਲ ਰਾਹੀਂ ਦੱਸਿਆ ਗਿਆ। ਜਿਵੇਂ ਇਹ ਤਾਂਬੇ ਦਾ ਸਿੱਕਾ ਜੀ, ਇਹ ਤਾਂਬੇ ਦੇ ਸਿੱਕੇ ਦੇ ਉੱਪਰ ਤਰਸ਼ੂਲ ਬਣਿਆ ਜੀ।
ਜੀ।
ਇਹ ਤਾਂਬੇ ਦੇ ਸਿੱਕੇ ਦੇ ਉੱਪਰ ਕ੍ਰਾਸ ਦਾ ਨਿਸ਼ਾਨ ਆ ਜੀ, ਮਤਲਬ। ਤੇ ਇਹ
ਦੱਸੋਗੇ ਕਿੰਨੇ ਕਿੰਨੇ ਦੇ ਸਿੱਕੇ ਨੇ ਇਹ?
ਇਹ ਪੈਸੇ ਨੇ ਜੀ। ਉਸ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਇਹ ਪੈਸਾ ਆ।
ਜੀ।
ਜਿਹੜਾ ਤਾਂਬੇ ਦਾ ਹੁੰਦਾ, ਉਹ ਪੈਸਾ ਹੁੰਦਾ ਜੀ।
ਜੀ।
ਜਿਹੜਾ ਚਾਂਦੀ ਦਾ ਹੁੰਦਾ, ਉਹ ਰੁਪਿਆ ਹੁੰਦਾ ਜੀ।
ਰੁਪਿਆ ਹੁੰਦਾ।
ਤੇ ਜਿਹੜਾ ਸੋਨੇ ਦਾ ਹੁੰਦਾ, ਉਹਨੂੰ ਮੋਹਰ ਜਾਂ ਅਸ਼ਰਫੀਆਂ ਨਾਮ ਲਿਆ ਜਾਂਦਾ।
ਜੀ।
ਤੇ ਇਹ ਮਤਲਬ ਉਸ ਸਮੇਂ ਦੇ ਪੈਸੇ ਨੇ।
ਜੀ।
ਤੇ ਇਹ ਤਰਸ਼ੂਲ ਵਾਲਾ ਆ ਜੀ, ਇਹ ਕਰਾਸ ਵਾਲਾ ਆ ਜੀ, ਇਹ ਫੁੱਲ ਵਾਲਾ ਆ ਜੀ, ਇਹ ਕਟਾਰ ਵਾਲਾ ਆ ਜੀ। ਇਹ ਅਲੱਗ-ਅਲੱਗ ਵੈਰਾਈਟੀਆਂ ਜਿੰਨੀਆਂ ਵੀ ਮਤਲਬ ਡਾਈਆਂ ਦੇ ਸਿੱਕੇ ਬਣੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਇਹ ਉਹਨਾਂ ਦੇ ਸਿੱਕੇ ਨੇ। ਤੇ ਗੱਲ ਕਰੀਏ ਵੀ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਕਸ਼ਮੀਰ ਦੇ ਵਿੱਚ ਗਵਰਨਰ ਲਾਏ ਸੀ ਉਹਨਾਂ ਸਮਿਆਂ ਦੇ ਵਿੱਚ, ਉਹਦੇ ਵਿੱਚੋਂ ਦੀਵਾਨ ਮੋਤੀ ਰਾਮ ਦੇ ਸਿੱਕੇ ਇੱਥੇ ਮੌਜੂਦ ਨੇ ਜੀ।
ਜੀ।
ਤੇ ਮੀਹਾਂ ਸਿੰਘ ਦੇ ਸਿੱਕੇ ਨੇ, ਗੁਲਾਮ ਸ਼ੇਖ ਮਹੀਉਦੀਨ ਦੇ ਸਿੱਕੇ ਨੇ। ਤੇ ਇਹ ਸਿੱਕੇ ਉੱਥੇ ਮਤਲਬ ਉਹਨਾਂ ਦੇ ਜਾਰੀ ਕੀਤੇ ਹੋਏ ਨੇ, ਜਿਹੜੇ ਕਿ ਕਸ਼ਮੀਰ ਦੇ ਵਿੱਚ ਗਵਰਨਰ ਲਗਾਏ ਗਏ ਸੀ।
ਤੇ ਇਸ ਦੇ ਨਾਲ ਆਪਾਂ ਗੱਲ ਕਰੀਏ ਸਿੱਕਿਆਂ ਦੀ, ਕਿੰਨੀ ਕਲੈਕਸ਼ਨ ਹੋਣਗੇ ਤੁਹਾਡੇ ਕੋਲ? ਲਗਭਗ ਕਿੰਨੇ ਸਿੱਕੇ ਹੋਣਗੇ? ਜੇ ਆਪਾਂ ਇਹਨਾਂ ਦੀ ਗਿਣਤੀ ਕਰੀਏ ਤੇ ਕਿੰਨੀ ਗਿਣਤੀ ਦੇ ਵਿੱਚ ਮੌਜੂਦ ਨੇ ਤੁਹਾਡੇ ਕੋਲ?
ਮੇਰੇ ਕੋਲ ਜਿਹੜੀ ਮੇਰੀ ਕਲੈਕਸ਼ਨ ਦੇ ਵਿੱਚ ਲਗਭਗ 18,000 ਸਿੱਕਾ ਆਇਆ ਜੀ, ਜਿਹਦੇ ਵਿੱਚੋਂ 18,000 ਦੇ ਵਿੱਚੋਂ ਸੋਨੇ ਦੇ, ਚਾਂਦੀ ਦੇ, ਕਾਪਰ ਦੇ ਸਿੱਕੇ ਮੇਰੇ ਕੋਲ ਹੈਗੇ ਨੇ ਤੇ ਉਹਦੇ ਵਿੱਚੋਂ ਥੋੜ੍ਹੇ ਜਿਹੇ ਸਿੱਕੇ ਇੱਥੇ ਮਤਲਬ ਡਿਸਪਲੇ ਕੀਤੇ ਨੇ, ਕਿਉਂਕਿ ਜਗ੍ਹਾ ਨਹੀਂ ਮਿਲੀ ਤੇ ਸਾਡੇ ਕੋਲ ਹਜੇ ਵੀ ਟਰੰਕਾਂ ਟਰੰਕ ਭਰੇ ਪਏ ਨੇ।
ਕਿਆ ਬਾਤ।
ਤੇ ਜੇ ਸਾਨੂੰ ਮਤਲਬ 100 ਟੇਬਲ ਵੀ ਦੇ ਦਿੰਦੇ, ਇਹ 20 ਟੇਬਲ ਲੱਗੇ ਨੇ, ਜੇ 100 ਟੇਬਲ ਵੀ ਦੇ ਦਿੰਦੇ, ਮੈਂ ਇਕੱਲਾ ਭਰ ਸਕਦਾ ਜੀ।
ਕਿਆ ਬਾਤ ਹੈ, ਮਤਲਬ ਇੰਨੀ ਕਲੈਕਸ਼ਨ ਜਿਹੜੀ ਹੈ ਤੁਹਾਡੇ ਕੋਲ ਪਈ ਹੈ।
32 ਸਾਲ ਹੋ ਗਏ ਇਕੱਠਾ ਕਰਦਿਆਂ ਨੂੰ। ਤੇ ਇਹ ਮਹਾਰਾਜਾ ਰਣਜੀਤ ਸ਼ੇਰ ਸਿੰਘ ਦੇ ਸਿੱਕੇ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਨੇ, ਇਹ ਹਰੀ ਸਿੰਘ ਨਲੂਏ ਦਾ ਸਿੱਕਾ ਜੀ।
ਅੱਛਾ, ਲਿਖਿਆ ਵੀ ਹੋਇਆ?
ਹਾਂਜੀ, ਕੱਲੇ ਕੱਲੇ ਦਾ ਇਤਿਹਾਸ ਲਿਖਿਆ ਜੀ, ਹਰੀ ਸਿੰਘ ਨਲੂਏ ਦਾ, ਗੋਬਿੰਦ ਸ਼ਾਹੀ ਰੁਪਇਆ ਜੀ ਇਹ। ਠੀਕ ਹੈ ਜੀ। ਤੇ ਇਹਦੇ ਵਿੱਚ ਹਰ ਪੰਜਾਬੀ ਦੇ ਵਿੱਚ ਲਿਖਿਆ ਜੀ, ਹਰ।
ਅੱਛਾ, ਸਕੈਨਰ ਵੀ ਲਾਏ ਹੋਏ ਆ ਕਿ ਸਕੈਨਰ?
ਮੇਰਾ ਫੇਸਬੁੱਕ, YouTube ਤੇ ਇੰਸਟਾ ਮੇਰਾ ਪੇਜ ਆ Puratan Virsa। ਅੱਛਾ। ਤੇ ਉਹਦੇ ਸਕੈਨਰ ਲਾਏ ਤਾਂ ਕਿ ਮਤਲਬ ਜੇ ਕੋਈ ਮੇਰੇ ਨਾਲ ਜੁੜਨਾ ਚਾਹੁੰਦਾ ਤਾਂ ਮੇਰੀ
ਇਤਿਹਾਸ ਜਾਣਨਾ ਚਾਹੁੰਦਾ ਤਾਂ ਇਹਨਾਂ ਨੂੰ ਸਕੈਨ ਕਰਕੇ ਤੁਸੀਂ ਆਪਣਾ ਇਤਿਹਾਸ ਜਾਣ ਸਕਦੇ
ਜੀ, ਜੀ, ਬਿਲਕੁਲ। ਤੇ ਜੇ ਆਪਾਂ ਗੱਲ ਕਰੀਏ ਵੀ ਮਹਾਰਾਜਾ ਰਣਜੀਤ ਸਿੰਘ ਦੀਆਂ ਮਿੰਟਾਂ ਕਿੰਨੀਆਂ ਸੀ? ਮਹਾਰਾਜਾ ਰਣਜੀਤ ਸਿੰਘ ਨੇ, ਇਹ ਪਿਸ਼ਾਵਰ ਮਿੰਟ ਦਾ ਸਿੱਕਾ ਜੀ, ਇਹ ਡੇਰਾ ਗਾਜੀ ਖਾਂ ਮਿੰਟ ਦਾ ਸਿੱਕਾ ਜੀ, ਇਹ ਮੁਲਤਾਨ ਮਿੰਟ ਦਾ ਸਿੱਕਾ ਜੀ, ਇਹ ਲਾਹੌਰ ਮਿੰਟ ਦਾ ਸਿੱਕਾ ਜੀ, ਇਹ ਅੰਮ੍ਰਿਤਸਰ ਮਿੰਟ ਦਾ ਸਿੱਕਾ ਜੀ। ਇਸ ਤਰ੍ਹਾਂ ਮਤਲਬ ਅਲੱਗ-ਅਲੱਗ ਮਿੰਟਾਂ ਦੇ ਉੱਪਰੋਂ ਜਿੱਥੋਂ ਵੀ ਸਿੱਕਾ ਮਹਾਰਾਜਾ ਰਣਜੀਤ ਸਿੰਘ ਦਾ ਛਪਦਾ ਸੀ, ਬਣਦਾ ਸੀ, ਇਹ ਉਹਨਾਂ ਅਲੱਗ-ਅਲੱਗ ਮਿੰਟਾਂ ਦੇ ਸਿੱਕੇ ਜਾਰੀ ਹੁੰਦੇ ਆ। ਜਿਵੇਂ ਇੰਡੀਆ ਦੇ ਗੌਰਮੈਂਟ ਦੇ ਕੋਲੇ ਇਸ ਟਾਈਮ ਚਾਰ ਮਿੰਟਾਂ ਨੇ। ਇਹ ਚਾਰ ਮਿੰਟਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਉਸ ਸਮੇਂ 7-8 ਮਿੰਟਾਂ ਸੀ। ਤੇ ਉਹ ਮਤਲਬ ਰਾਜ ਕਿੱਡਾ ਬੜਾ ਸੀ ਨਾ, ਵਿਸ਼ਾਲ ਰਾਜ ਸੀ। ਤੇ ਇਹ ਸਾਰੇ ਮਤਲਬ ਜਿਹੜੇ ਰਾਜੇ ਮਹਾਰਾਜਿਆਂ ਦੇ ਸਿੱਕੇ, ਖਿਲਜੀਆਂ ਦੇ, ਲੋਧੀਆਂ ਦੇ, ਸੂਰੀਆਂ ਦੇ, ਇਹ ਸਾਰੇ ਸਿੱਕੇ ਇੱਥੇ ਮੌਜੂਦ ਨੇ। ਅੱਛਾ। ਤੇ ਜੇ ਮੰਨ ਲਓ ਆਪਾਂ ਗੱਲ ਕਰੀਏ ਵੀ ਜਿਹੜਾ ਪਹਿਲਾ ਸਿੱਕਾ, ਪਹਿਲਾ ਸਿੱਕਾ ਮਤਲਬ ਇਹ ਆ ਜੀ 6 ਸੈਂਚੁਰੀ BC, ਇਹਨੂੰ ਕਹਿੰਦੇ ਨੇ ਪੰਚਮਾਰਕ ਕੁਆਇਨ। ਜੀ। ਤੇ ਇਹ ਮੌਰਿਆ ਕਾਲ ਦਾ ਹੈਗਾ, ਚੰਦਰਗੁਪਤ ਮੌਰਿਆ ਦਾ ਸਿੱਕਾ ਜੀ ਇਹ। ਅੱਛਾ। ਹਾਂਜੀ, ਇਹ ਪਹਿਲਾ ਸਿੱਕਾ ਜੀ, ਜਿੱਥੋਂ ਮਤਲਬ ਸ਼ੁਰੂਆਤ ਹੋਈ 2700 ਸਾਲ ਪਹਿਲਾਂ।
ਮਤਲਬ ਸਿੱਕੇ ਬਣਨ ਦੀ ਜਿੱਥੋਂ ਸਟਾਰਟ ਹੋਈ।
ਹਾਂਜੀ, 2700 ਸਾਲ ਪਹਿਲਾਂ ਜੀ। ਤੇ ਉਦੋਂ ਬਾਅਦ ਆਪਾਂ ਗੱਲ ਕਰੀਏ ਪੰਜਾਬ ਦੀਆਂ ਰਿਆਸਤਾਂ ਦੀ। ਜੀ। ਪੰਜਾਬ ਦੀਆਂ ਰਿਆਸਤਾਂ ਦੇ ਵਿੱਚ ਜਿਹੜਾ ਮਤਲਬ ਵੱਡੀ ਰਿਆਸਤ ਮੰਨੀ ਜਾਂਦੀ ਹੈ, ਉਹ ਪਟਿਆਲਾ ਰਿਆਸਤ ਮੰਨੀ ਜਾਂਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਸਰਦਾਰ ਅਮਰ ਸਿੰਘ, ਸਾਹਿਬ ਸਿੰਘ, ਕਰਮ ਸਿੰਘ, ਨਰਿੰਦਰ ਸਿੰਘ, ਮਹਿੰਦਰ ਸਿੰਘ, ਰਜਿੰਦਰ ਸਿੰਘ, ਜਿਵੇਂ ਜਿਵੇਂ ਵੀ ਰਾਜੇ ਮਤਲਬ ਚੇਂਜ ਹੁੰਦੇ ਗਏ ਪਟਿਆਲੇ ਦੇ ਰਿਆਸਤ ਦੇ ਵਿੱਚੋਂ, ਇਹ ਉਹਨਾਂ ਦੇ ਸਿੱਕੇ ਨੇ ਜੀ। ਤੇ ਉਸ ਤੋਂ ਬਾਅਦ ਗੱਲ ਕਰੀਏ ਮਲੇਰਕੋਟਲਾ ਰਿਆਸਤ ਦੀ। ਜੀ। ਮਲੇਰਕੋਟਲਾ ਰਿਆਸਤ ਦੇ ਵਿੱਚੋਂ ਨਵਾਬ ਭੀਖਨ ਖਾਂ, ਬਹਾਦਰ ਖਾਂ, ਅਸਦੁੱਲਾ ਖਾਂ, ਅਮੀਰ ਅਲੀ ਖਾਂ, ਮਹਿਬੂਬ ਅਲੀ ਖਾਂ, ਸਿਕੰਦਰ ਅਲੀ ਖਾਂ, ਇਬਰਾਹੀਮ ਅਲੀ ਖਾਂ, ਅਹਿਮਦ ਅਲੀ ਖਾਂ। ਇਸ ਤਰ੍ਹਾਂ ਮਤਲਬ ਜਿਵੇਂ ਜਿਵੇਂ ਵੀ ਨਵਾਬ ਚੇਂਜ ਹੁੰਦੇ ਗਏ, ਉਹਨਾਂ ਸਾਰਿਆਂ ਨਵਾਬਾਂ ਦੇ ਮਤਲਬ ਸਿੱਕੇ ਇੱਥੇ ਡਿਸਪਲੇ ਕੀਤੇ ਨੇ।
ਤੇ ਜਿੰਨੀਆਂ ਵੀ ਸਟੇਟਾਂ ਸੀਗੀਆਂ, ਚਾਹੇ ਉਹ ਮਤਲਬ ਗੁਜਰਾਤ ਸਟੇਟ ਸੀ, ਚਾਹੇ ਦਿੱਲੀ ਦੀ ਸਲਤਨਤ ਦੇ ਸਿੱਕੇ ਸੀ, ਚਾਹੇ ਕੋਟਾ ਸਟੇਟ ਆ, ਬੂੰਦੀ ਸਟੇਟ ਆ, ਅਵਧ ਸਟੇਟ ਆ, ਮਰਾਠਾ ਸਟੇਟ ਆ, ਮਤਲਬ ਜਿਹੜਾ ਵੀ ਰਾਜਾ ਤੁਸੀਂ ਲਗਭਗ ਬੋਲੋ ਆਪਣੇ ਕੋਲੇ ਹੈਗਾ ਜੀ।
ਅੱਛਾ, ਮਤਲਬ ਉਹ A to Z ਸਾਰੇ ਦੇ ਸਿੱਕੇ ਜਿਹੜੇ ਨੇ ਅਲੱਗ-ਅਲੱਗ ਸੰਨ ਦੇ ਜਿਹੜੇ
ਅਲੱਗ-ਅਲੱਗ ਸੰਨ ਦੇ ਅਲੱਗ-ਅਲੱਗ ਰਾਜਿਆਂ ਦੇ ਸਿੱਕੇ ਨੇ। ਮੰਨ ਲਓ ਇੱਕ ਮਲੇਰਕੋਟਲੇ ਦੀ ਆਪਾਂ ਗੱਲ ਕੀਤੀ ਆ, ਤਾਂ ਮਲੇਰਕੋਟਲੇ ਦੇ 22 ਨਵਾਬ ਹੋਏ ਨੇ। ਹੁਣ 22 ਨਵਾਬਾਂ ਦੇ ਵਿੱਚੋਂ 11 ਨਵਾਬਾਂ ਨੇ ਸਿੱਕੇ ਚਲਾਏ ਨੇ ਤੇ 11 ਦੇ ਵਿੱਚੋਂ ਲਗਭਗ ਮੇਰੇ ਕੋਲ 8-9 ਨਵਾਬ ਹੈਗੇ ਆ।
ਕਿਆ ਬਾਤ।
ਤੇ ਮੇਰੇ ਕਹਿਣ ਦਾ ਹਰ ਰਾਜੇ ਦਾ ਹਰ ਮਤਲਬ ਸਟੇਟ ਦੇ ਵਿੱਚ ਜੋ ਮਤਲਬ ਸੀਗੀ, ਉਹਦੇ ਵਿੱਚ ਕਿੰਨੇ ਰਾਜਿਆਂ ਨੇ ਰਾਜ ਕੀਤਾ, ਉਹਨਾਂ ਦੇ ਮਤਲਬ ਪੀੜ੍ਹੀ ਦਰ ਪੀੜ੍ਹੀ ਮਤਲਬ ਕੋਸ਼ਿਸ਼ ਕੀਤੀ ਆ।
ਅੱਜ ਦੇ ਟਾਈਮ ਦੀ ਮੈਂ ਗੱਲ ਕਰਾਂ, ਇੱਕ ਸਿੱਕੇ ਦੀ ਕਿੰਨੀ ਵੈਲਿਊ ਹੈ?
ਦੇਖੋ, ਵੈਲਿਊ ਤਾਂ ਇਹ ਆ ਵੀ ਕਾਮਨ ਵੀ ਨੇ ਬਹੁਤ, ਬਹੁਤ ਰੇਅਰ ਵੀ ਨੇ। ਉਹਦੇ 'ਚ ਇਹ ਗੱਲ ਹੁੰਦੀ ਹੈ ਵੀ ਮੰਨ ਲਓ ਹੁਣ ਅਕਬਰ ਦੀ ਗੱਲ ਕਰ ਲਈਏ, ਅਕਬਰ ਨੇ 1556 ਤੋਂ 1605 ਤੱਕ ਰਾਜ ਕੀਤਾ।
ਜੀ।
50 ਸਾਲ ਰਾਜ ਹੋਇਆ। 50 ਸਾਲ ਦੇ ਵਿੱਚ ਉਸ ਰਾਜੇ ਨੇ ਟਨਾਂ ਦੇ ਹਿਸਾਬ ਨਾਲ ਸਿੱਕਾ ਬਣਾਇਆ। ਹੁਣ ਉਹਨੂੰ ਆਪਾਂ ਰੇਅਰ ਨਹੀਂ ਮੰਨ ਸਕਦੇ, ਕਿਉਂਕਿ ਆਮ ਮਿਲ ਜਾਂਦਾ, ਖੁਦਾਈ 'ਚ ਮਿਲ ਜਾਂਦਾ। ਜਦੋਂ ਮਿਲਦਾ ਤਾਂ ਉਹ ਟਨਾਂ ਦੇ ਹਿਸਾਬ ਨਾਲ, ਕੁਇੰਟਲਾਂ ਦੇ ਹਿਸਾਬ ਨਾਲ ਮਿਲਦਾ। ਪਰ ਜਿਹੜਾ ਰਾਜਾ ਘੱਟ ਸਮਾਂ ਰਿਹਾ, ਮੰਨ ਲਓ 1-2 ਮਹੀਨੇ ਰਾਜ ਰਿਹਾ ਜਾਂ 3 ਮਹੀਨੇ ਰਾਜ ਰਿਹਾ, ਉਹਨੇ ਓਨੇ ਕੁ ਰਾਜ ਸਮੇਂ 'ਚ ਕਿੰਨਾ ਕੁ ਸਿੱਕਾ ਬਣਾਇਆ ਹੋਊ?
ਜੀ।
ਤੇ ਨੈਚੁਰਲੀ ਆ ਵੀ ਉਹ ਰੇਅਰ ਆ।
ਰੇਅਰ ਆ।
ਤੇ ਉਹਨੂੰ ਰੇਅਰ ਮੰਨਿਆ ਜਾਂਦਾ ਤੇ ਉਸ ਮੁਤਾਬਕ ਹੀ ਉਹਦੀ ਮਤਲਬ ਜਿਹੜੀ ਵੈਲਿਊ ਆ ਉਹ ਤੈਅ ਹੁੰਦੀ ਆ।
ਕਿਆ ਬਾਤ।
ਵੀ ਉਹ ਕਿੰਨੀ ਮਤਲਬ ਕਿੰਨਾ ਚਿਰ ਰਾਜ ਰਿਹਾ ਜਾਂ ਕਿੰਨੀ ਕੁ ਉਹਦੀ ਮਤਲਬ।
ਸਿੱਕੇ ਮੈਂ ਕਹਿੰਦੀ ਹਾਂ ਪੱਥਰ ਦੇ ਵੀ ਨੇ ਸ਼ਾਇਦ।
ਨਹੀਂ ਜੀ ਨਹੀਂ, ਇਹ ਸਾਰੇ ਤਾਂਬੇ ਦੇ ਨੇ, ਕਾਪਰ ਦੇ। ਹਾਂਜੀ, ਕਾਪਰ ਦੇ ਨੇ।
ਪਰ ਦੇਖਣ ਨੂੰ ਐ ਨਹੀਂ ਲੱਗ ਰਿਹਾ ਵੀ ਹਾਂ ਥੋੜਾ ਜਿਹਾ
ਇਹ ਮਤਲਬ ਇਹਨੂੰ ਮਤਲਬ ਜਿਵੇਂ ਕਹਿ ਲਓ ਉੱਲੀ ਲੱਗ ਜਾਂਦੀ ਜਾਂ ਕਹਿ ਲਓ ਇਹ ਕਾਲਾ ਪੈ ਜਾਂਦਾ ਤਾਂਬਾ, ਤੇ ਇਸ ਕਰਕੇ ਇਹ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਡਾਰਕ ਦਿਖ ਰਹੇ ਨੇ।
ਹਾਂ, ਤਾਂ
ਕਿਉਂਕਿ ਸਾਲ 2 ਸਾਲ ਬਾਅਦ ਵੈਸੇ ਇਹਦੀ ਸਫਾਈ ਹੋ ਜਾਂਦੀ ਆ।
ਅੱਛਾ, ਦੱਸੋਗੇ ਇਹ ਸਿੱਕੇ ਜਿਹੜੇ ਨੇ ਕਿਹੜੀ ਕਿਹੜੀ ਸਿਟੀ ਦੇ ਵਿੱਚ, ਕੰਟਰੀ ਦੇ ਵਿੱਚ ਤੁਸੀਂ ਜਾ ਜਾ ਕੇ ਇਹਨਾਂ ਨੂੰ ਇਕੱਠੇ ਕੀਤੇ, ਕਿਹੜੇ ਕਿਹੜੇ ਸੂਬਿਆਂ ਦੇ ਵਿੱਚ ਜਾ ਕੇ?
ਮੈਂ ਇਹ ਜ਼ਿਆਦਾਤਰ ਜਿਹੜੇ ਨੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਪੂਰੇ ਇੰਡੀਆ ਦੇ ਮਤਲਬ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਹ ਇਕੱਠੇ ਕੀਤੇ ਨੇ। ਤੇ ਮੇਰੇ ਕੋਲ ਯਾਨੀ 18,000 ਸਿੱਕੇ ਦੀ ਕਲੈਕਸ਼ਨ ਆ। ਮੇਨ ਜਿਹੜਾ ਮਕਸਦ ਆ ਵੀ ਆਪਣੀ ਵਿਰਾਸਤ ਨੂੰ ਬਚਾਉਣਾ। ਤੇ ਸਿੱਕਿਆਂ ਤੋਂ ਮੇਰੀ ਕਲੈਕਸ਼ਨ ਸ਼ੁਰੂ ਹੋਈ ਸੀ ਤੇ ਫਿਰ ਉਸ ਤੋਂ ਬਾਅਦ ਮੈਂ ਹੱਥ ਲਿਖਤ ਪੋਥੀਆਂ, ਗ੍ਰੰਥ ਇਕੱਠੇ ਕਰਨੇ ਸ਼ੁਰੂ ਕੀਤੇ।
ਅੱਛਾ।
ਕਿਉਂਕਿ ਸਿੱਕਾ ਇੱਕ ਜਿਹੜਾ ਮੈਟਲ ਆ, ਧਾਤ ਆ ਇੱਕ, ਉਹ ਜਦੋਂ ਕਹਿ ਲਓ ਵੀ 2700 ਸਾਲ ਤੋਂ ਲੈ ਕੇ ਹੁਣ ਤੱਕ ਉਹਨੂੰ ਕੁਝ ਨਹੀਂ ਹੋਇਆ, ਤੇ ਉਹ ਆਉਣ ਵਾਲੇ ਟਾਈਮ 'ਚ ਵੀ ਐਵੇਂ ਹੀ ਰਹੂਗਾ।
ਜੀ।
ਵੀ ਬਚਾਉਣ ਦੀ ਲੋੜ ਹੈਗੀ ਆ ਜਿਹੜੀਆਂ ਕਾਗਜ਼ ਤੋਂ ਮਤਲਬ ਜਾਂ ਹੱਥ ਲਿਖਤਾਂ ਨੇ ਆਪਣੀਆਂ ਪੁਰਾਤਨ ਆਪਣੇ ਮਤਲਬ ਧਰੋਹਰ ਆ, ਉਹ ਚੀਜ਼ ਨੂੰ ਬਚਾਉਣ ਦੀ ਲੋੜ ਆ। ਇਸ ਕਰਕੇ ਫਿਰ ਮੈਂ ਹੱਥ ਲਿਖਤਾਂ ਇਕੱਠੀਆਂ ਕਰਨੀਆਂ ਸ਼ੁਰੂ ਕੀਤੀਆਂ। ਫਿਰ ਹੱਥ ਲਿਖਤਾਂ ਤੋਂ ਬਾਅਦ ਮੈਂ ਸ਼ਾਸਤਰਾਂ ਵੱਲ ਨੂੰ ਹੋਇਆ ਤੇ ਨਾਲ ਮੇਰਾ ਪੇਂਡੂ ਸੱਭਿਆਚਾਰ ਦੀਆਂ ਚੀਜ਼ਾਂ ਇਕੱਠੀਆਂ ਉਹ ਮੈਂ ਕਰ ਹੀ ਰਿਹਾ ਸੀ।
ਅੱਛਾ, ਇੱਥੇ ਆਪਾਂ ਦੇਖ ਰਹੇ ਆ ਵੀ ਇੱਥੇ ਮਤਲਬ ਕਿ ਗ੍ਰੰਥ ਸਾਹਿਬ ਵੀ ਨੇ, ਕੁਰਾਨ ਵੀ ਨੇ, ਗੀਤਾ ਜੀ ਵੀ ਨੇ, ਮਤਲਬ ਇਹ ਵੀ ਚੀਜ਼ਾਂ, ਮਤਲਬ ਹੋਲੀ ਬਾਈਬਲ ਵੀ ਹੈ, ਮਤਲਬ ਕ੍ਰਿਸਚਨਾਂ ਦੀ, ਮਤਲਬ ਇਹ ਸਾਰੀਆਂ ਚੀਜ਼ਾਂ ਮਤਲਬ ਤੁਸੀਂ ਆਪ ਹੀ ਇਕੱਠੀਆਂ ਕੀਤੀਆਂ, ਇੰਨੀਆਂ ਛੋਟੇ ਛੋਟੇ ਆਕਾਰ ਦੇ ਵਿੱਚ ਨੇ?
ਜੀ ਜੀ, ਇਹ ਸਾਰੇ ਮਤਲਬ ਜਿੰਨੀਆਂ ਵੀ ਚੀਜ਼ਾਂ ਨੇ ਮੈਂ ਆਪ ਹੀ ਇਕੱਠੀਆਂ ਕੀਤੀਆਂ। 32 ਸਾਲ ਹੋ ਗਏ ਮੈਨੂੰ ਕਲੈਕਸ਼ਨ ਕਰਦਿਆਂ ਨੂੰ। ਤੇ ਇਹ ਜਿਹੜੇ ਮਤਲਬ ਗ੍ਰੰਥ ਛੋਟੇ ਨੇ, ਜਿਵੇਂ ਮਿਨੀਏਚਰ ਸਾਈਜ਼ ਦੇ, ਕਿਤੋਂ ਵੀ ਮੈਨੂੰ ਕੋਈ ਮਤਲਬ ਮਿਲ ਜਾਂਦੇ ਨੇ ਛੋਟੇ, ਤੇ ਉਹ ਮੈਂ ਲਿਖ ਲੈਂਦਾ। ਬਾਕੀ ਸੈਕੰਡ ਵਰਲਡ ਵਾਰ ਦੇ ਵਿੱਚ ਜਿਹੜੇ ਫੌਜੀਆਂ ਨੂੰ ਛੋਟੇ ਗ੍ਰੰਥ ਮਿਲੇ ਗਏ, ਇਹ ਉਹਦੇ ਵਿੱਚੋਂ ਮਤਲਬ ਮੇਰੇ ਕੋਲ ਇੱਕ ਕੁਰਾਨ ਆ। ਤੇ ਇਹ ਜਿਹੜੀ ਕੁਰਾਨ ਆ, ਇਹ 1 ਇੰਚ ਦੀ ਕੁਰਾਨ ਆ ਤੇ ਚਾਂਦੀ ਦੀ ਡੱਬੀ ਦੇ ਵਿੱਚ ਆ। ਅੱਛਾ। ਤੇ ਇਹਦੇ ਵਿੱਚੋਂ ਇਸ ਤਰ੍ਹਾਂ ਮਤਲਬ ਇਹ ਜਿਹੜਾ ਕੁਰਾਨ ਵਿੱਚੋਂ ਨਿਕਲ, ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਲੈਂਜ ਨਾਲ ਪੜ੍ਹੀ ਜਾਂਦੀ ਹੈ ਜੀ।
ਕਿਆ ਬਾਤ ਹੈ।
ਤੇ ਇਹ ਮਤਲਬ ਇਸ ਤਰ੍ਹਾਂ ਦੀ ਜਿਹੜੀ ਯੂਨੀਕ ਮਤਲਬ ਜਿਹੜੀਆਂ ਚੀਜ਼ਾਂ ਨੇ, ਉਹ ਮੈਂ ਕਲੈਕਟ ਕਰਦਾ ਤਾਂ ਕਿ ਮਤਲਬ ਇਹ ਇੱਕ ਫੌਜੀ ਦੇ ਘਰੋਂ ਮਿਲੀ ਸੀ ਜੀ।
ਇਹ ਕਿੱਧਰੋਂ ਲੈ ਕੇ ਆਏ ਸੀਗੇ ਤੁਸੀਂ?
ਅੱਛਾ। ਤੇ ਜਿਵੇਂ ਇਹ ਕੁਰਾਨ ਆ ਜੀ, ਤੇ ਇਸ ਤਰ੍ਹਾਂ ਹੀ ਮਤਲਬ ਇੱਕ ਗੀਤਾ ਆ ਜੀ।
ਹਾਂ। ਆਹ ਵੀ ਤੁਸੀਂ ਦੇਖ ਸਕਦੇ ਹੋ ਗੀਤਾ। ਕਿਆ ਬਾਤ ਹੈ। ਇਹ ਕਿੱਧਰੋਂ ਲੈ ਕੇ ਆਏ ਸੀ ਸਰ?
ਇਹ ਵੈਸੇ ਇਹ ਨਵੀਂ ਹੈ ਵੈਸੇ, ਕਿਉਂਕਿ ਮੈਨੂੰ ਐਂ ਹੁੰਦਾ ਵੀ ਯੂਨੀਕ ਸਾਈਜ਼ ਆ ਤਾਂ ਮੈਂ ਮਤਲਬ ਉਹ ਚੀਜ਼ ਨੂੰ ਕਲੈਕਟ ਕਰ ਲੈਂਦਾ ਜੀ, ਤਾਂ ਕਿ ਮਤਲਬ ਕੁਛ ਨਾ ਕੁਛ ਬੱਚਿਆਂ ਨੂੰ ਦਿਖਾਇਆ ਜਾ ਸਕੇ। ਤੇ ਜਿਹੜੀ ਮਤਲਬ ਇਹ ਕੁਰਾਨ ਆ, ਇਸ ਤਰ੍ਹਾਂ ਹੀ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ, ਹਿੰਦੂਆਂ ਨੂੰ ਗੀਤਾ, ਇਸ ਤਰ੍ਹਾਂ ਮਤਲਬ ਚੀਜ਼ਾਂ ਮਿਲਦੀਆਂ, ਇਹ ਜਿਹੜੀ ਚੀਜ਼ਾਂ, ਗ੍ਰੰਥ ਨੇ, ਇਹ ਦਿੱਤੇ ਗਏ ਸੀਗੇ। ਤੇ ਇਹ ਸੈਕੰਡ ਵਰਲਡ ਵਾਰ ਵੇਲੇ ਦੇ, ਇਹ ਉਸ ਸਮੇਂ ਦਾ ਹੀ ਮਤਲਬ ਚੌਰ ਸਾਹਿਬ ਆ। ਤੇ ਇਹ ਮਤਲਬ ਗ੍ਰੰਥ ਲਈ, ਸੋ ਉਹ ਉਸ ਤਰ੍ਹਾਂ ਦਾ ਹੀ ਛੋਟਾ ਚੌਰ ਸਾਹਿਬ ਆ। ਤੇ ਇਹ ਵੀ ਮਤਲਬ ਕਿਸੇ ਦੇ ਘਰੋਂ ਹੀ ਮੈਨੂੰ ਮਿਲਿਆ ਜੀ।
ਕਿਆ ਬਾਤ ਹੈ। ਕਿੱਦਾਂ ਇਨਫੋਰਮੇਸ਼ਨ ਕਿੱਦਾਂ ਮਿਲਦੀ ਹੈ ਕਿ ਉਹਦੇ ਕੋਲ ਇਹ ਸਮਾਨ ਪਿਆ ਤੇ ਇਹਦੇ ਕੋਲ ਆਹ ਵਾਲਾ ਸਮਾਨ ਪਿਆ, ਕਿੱਦਾਂ?
ਮੈਂ ਕਾਰਪੈਂਟਰ ਹਾਂ ਜੀ, ਮੈਂ ਲੱਕੜੀ ਦਾ ਕੰਮ ਕਰਦਾ। ਮੇਰਾ ਨਾ ਪਿੰਡਾਂ ਦੇ ਵਿੱਚ ਜਾਣਾ ਜਾਂ ਮਤਲਬ ਲੋਕਾਂ ਦੇ ਘਰਾਂ 'ਚ ਜਾਣਾ ਆਉਣਾ ਜ਼ਿਆਦਾ ਆ। ਤੇ ਉਸ ਤਰ੍ਹਾਂ ਫਿਰ ਮੈਂ ਲੋਕਾਂ ਨਾਲ ਗੱਲ ਸਾਂਝੀ ਕਰੀਦੀ ਆ ਵੀ ਮੈਨੂੰ ਆਹ ਸ਼ੌਂਕ ਆ, ਮੇਰੀ ਆਹ ਚੀਜ਼, ਇਸ ਤਰ੍ਹਾਂ ਦੀ ਕੋਈ ਚੀਜ਼ ਹੋਵੇ ਵੀ ਕੋਈ ਸਿੱਕੇ ਹੋਣ, ਕੋਈ ਗ੍ਰੰਥ ਹੋਵੇ, ਕੋਈ ਹਥਿਆਰ ਹੋਵੇ, ਕੋਈ ਪੁਰਾਣੇ ਰਿਕਾਰਡ ਹੋਣ, ਰਿਕਾਰਡ ਪਲੇਅਰ ਹੋਣ, ਜਾਂ ਪੁਰਾਣੀ ਕੋਈ ਵੀ ਚੀਜ਼ ਹੋਵੇ ਵੀ ਮੈਨੂੰ ਦੱਸੋ। ਉਹ ਕੋਈ ਨਾ ਕੋਈ ਮਤਲਬ ਦੱਸ ਦਿੰਦਾ ਵੀ ਸਾਡੇ ਫਲਾਣੇ ਰਿਸ਼ਤੇਦਾਰ ਕੋਲ ਆਹ ਆ ਜਾਂ ਸਾਡੇ ਪਿੰਡ ਆਹ ਚੀਜ਼ ਆਹ ਪਈ ਆ ਆਹ ਬੰਦੇ ਕੋਲੇ, ਤੇ ਉਹਦੇ ਨਾਲ ਫਿਰ ਕੰਟੈਕਟ ਕਰਕੇ ਉਹ ਚੀਜ਼ਾਂ ਮਤਲਬ ਇਸ ਤਰ੍ਹਾਂ ਲਿੰਕ ਬਣ ਜਾਂਦਾ।
ਆਹ ਦੱਸੋਗੇ ਇਹ ਕੀ ਹੈ?
ਇਹ ਗੀਤਾ ਆ ਜੀ। ਜੀ। ਪੰਜਾਬੀ ਦੇ ਵਿੱਚ ਲਿਖੀ ਹੋਈ ਗੀਤਾ। ਅੱਛਾ। ਤੇ ਇਹਦੀ ਜਿਹੜੀ ਸਟਾਰਟਿੰਗ ਆ, ਉਹ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਤੋਂ ਹੁੰਦੀ ਆ, ਕਿਉਂਕਿ ਇਹ ਸਿੱਖ ਬੰਦੇ ਨੇ ਲਿਖੀ ਤੇ ਸਿੱਖ ਬੰਦੇ ਨੇ ਲਿਖਵਾਈ ਹੋਣ ਕਰਕੇ ਇਹ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਤੋਂ ਸ਼ੁਰੂ ਹੁੰਦੀ ਆ। ਇਹਦੇ ਵਿੱਚ ਇਸ ਤਰ੍ਹਾਂ ਦੀਆਂ ਨੈਚੁਰਲ ਕਲਰ ਦੀਆਂ 20 ਪੇਂਟਿੰਗ ਨੇ। ਅੱਛਾ। ਤੇ 20 ਪੇਂਟਿੰਗ ਜਿਹੜੀਆਂ ਨੇ, ਉਹ ਨੈਚੁਰਲ ਕਲਰ ਦੀਆਂ ਨੇ, ਜਿਸ ਤਰ੍ਹਾਂ ਸਿੰਘਾਸਣ ਬਣਿਆ ਹੋਇਆ, ਮੁਕਟ ਲੱਗਿਆ ਹੋਇਆ, ਛਤਰ ਲੱਗਿਆ ਹੋਇਆ, ਇਹਨਾਂ ਦੇ ਗਹਿਣੇ ਪਾਏ ਨੇ, ਇਹਨਾਂ ਦੇ ਮੁਕਟ ਲੱਗੇ ਨੇ, ਇਹਨਾਂ ਦੇ ਗਹਿਣੇ ਪਾਏ ਨੇ, ਇਹ ਸਾਰਾ ਸੋਨਾ ਲੱਗਿਆ ਹੋਇਆ।
ਸੇਮ ਇਸੇ ਤਰੀਕੇ ਦੀ 20 ਪੇਂਟਿੰਗ ਨੇ ਕਿ ਡਿਫਰੈਂਟ ਡਿਫਰੈਂਟ ਨੇ?
ਨਹੀਂ, ਡਿਫਰੈਂਟ ਨਹੀਂ, ਸਾਰੀਆਂ ਉਹ ਗੀਤਾ ਦੇ ਨਾਲ ਰਿਲੇਟਡ ਮਤਲਬ ਪੇਂਟਿੰਗ ਨੇ। ਜੀ। ਤੇ ਉਹ 20 ਦੀਆਂ 20 ਪੇਂਟਿੰਗ ਵਿਦ ਗੋਲਡ ਵਰਕ ਨੇ, ਸੋਨਾ ਲੱਗਿਆ ਹੋਇਆ ਸਾਰਿਆਂ ਤੇ।
ਸਾਰਿਆਂ 'ਚ ਉਹਨੂੰ ਸੋਨਾ ਲੱਗਿਆ ਹੋਇਆ, ਜਿਹੜੀਆਂ ਪੇਂਟਿੰਗ?
ਸੋਨਾ ਲੱਗਿਆ ਜੀ ਇਹਨਾਂ ਦੇ ਉੱਪਰ।
ਕਿਆ ਬਾਤ ਹੈ। ਉਸ ਟਾਈਮ ਦੀ ਇਹਦੀ ਕੀਮਤ ਕਿੰਨੀ ਸੀਗੀ ਜਦੋਂ ਤੁਸੀਂ ਇਹ ਲਈ ਸੀ?
ਦੇਖੋ, ਇਹ ਅਸਲ ਦੇ ਵਿੱਚ ਮੈਨੂੰ ਗਿਫਟ ਮਿਲੀ ਹੋਈ ਹੈ ਜੀ ਕਿਸੇ ਤੋਂ। ਜੀ। ਤੇ ਇਹਦੀ ਕੀਮਤ ਤਾਂ ਮਤਲਬ ਆਪਾਂ ਲਾ ਹੀ ਨਹੀਂ ਸਕਦੇ ਨਾ। ਪਿਆਰ ਦੇ ਨਾਲ ਜਿਹੜੀ ਕੋਈ ਚੀਜ਼ ਦਿੱਤੀ ਹੋਵੇ, ਉਹਦੀ ਕੀਮਤ ਲਾ ਹੀ ਨਹੀਂ ਸਕਦੇ।
ਤੇ ਇਹ ਦੱਸੋਗੇ, ਇਹ ਲੱਕੜ ਦੇ ਕੀ ਨੇ?
ਹਾਂਜੀ, ਇਹ ਪੱਤਿਆਂ ਦੇ ਉੱਪਰ ਲਿਖੀ ਹੋਈ ਰਮਾਇਣ ਆ ਜੀ, ਇਹਨੂੰ ਤਾੜ ਪੱਤਰ ਕਿਹਾ ਜਾਂਦਾ ਜੀ। ਇਹ ਪੱਤਿਆਂ ਦੇ ਉੱਪਰ ਲਿਖੀ ਹੋਈ ਰਮਾਇਣ ਆ। ਤੇ ਇਹ ਪੁਰਾਣ ਆ, ਭਗਵਤ ਮਹਾਪੁਰਾਣ। ਅੱਛਾ। ਹਾਂਜੀ, ਇਹ ਭਗਵਤ ਮਹਾਪੁਰਾਣ ਆ। ਤੇ ਇੱਧਰ ਇਹ ਜਨਮ ਸਾਖੀ ਆ ਗੁਰੂ ਨਾਨਕ ਦੇਵ ਜੀ ਦੀ। ਜੀ। ਤੇ ਇਹ ਅਕਾਲ ਉਸਤਤ ਆ ਜੀ, ਪੰਜ ਗ੍ਰੰਥੀ ਦੀ ਪੋਥੀ ਆ ਜੀ। ਤੇ ਦਸਮ ਗ੍ਰੰਥ ਦਾ ਸੈਕੰਡ ਪਾਰਟ ਆ। ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਦੀਆਂ ਜਨਮ ਸਾਖੀਆਂ ਨੇ।
ਜੀ, ਮਤਲਬ ਇਹ ਵੀ ਸਾਰੀਆਂ ਪੁਰਾਤਨ ਸਮੇਂ ਦੇ ਹੀ ਨੇ?
ਸਾਰਾ ਕੁਝ ਪੁਰਾਤਨ ਆ ਜੀ ਇੱਥੇ।
ਕਿਆ ਬਾਤ ਹੈ! ਕਿੰਨੇ ਕਿੰਨੇ ਸੰਨ ਦੀਆਂ ਜਿਹੜੀਆਂ ਚੀਜ਼ਾਂ ਹੋਣੀਆਂ ਨੇ?
ਕੋਈ 150 ਸਾਲ, ਕੋਈ 200 ਸਾਲ, ਕੋਈ 300 ਸਾਲ, ਇਸ ਤਰ੍ਹਾਂ ਅਲੱਗ-ਅਲੱਗ ਮਤਲਬ ਪੀਰੀਅਡ ਆ ਇਹਨਾਂ ਦਾ।
ਕਿਆ ਬਾਤ ਹੈ।
ਤੇ ਆਪਾਂ ਹੁਣ ਇੱਕ ਪੀਰੀਅਡ ਬੋਲ ਦਈਏ ਤਾਂ ਉਹ ਫਿਰ ਕਿਸੇ ਨਾਲ ਮੈਚ ਨਹੀਂ ਕਰਦਾ ਨਾ, ਸਾਰਿਆਂ ਦਾ ਅਲੱਗ-ਅਲੱਗ ਪੀਰੀਅਡ ਆ। ਤੇ ਉਸ ਤੋਂ ਬਾਅਦ ਪੇਂਡੂ ਸੱਭਿਆਚਾਰ ਦੀਆਂ ਚੀਜ਼ਾਂ ਵੀ ਮੈਂ ਕਲੈਕਟ ਕੀਤੀਆਂ ਨੇ, ਬਿਲਕੁਲ। ਤਾਂ ਕਿ ਮਤਲਬ ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਨੌਲੇਜ ਦੇ ਸਕੀਏ।
ਨੌਲੇਜ ਦੇ ਸਕੀਏ।
ਤੇ ਇਹ ਜਿਹੜੀ ਹੈ, ਇਹ ਕੁੱਚ ਆ ਜੀ।
ਕੁੱਚ।
ਹਾਂਜੀ, ਇਹਨੂੰ ਕੁੱਚ ਕਹਿੰਦੇ ਨੇ। ਜਦੋਂ ਮਤਲਬ ਪੁਰਾਣੀਆਂ ਬੁੜੀਆਂ ਜਾਂ ਮਤਲਬ ਜੁਲਾਹੇ ਪਹਿਲਾਂ ਦਰੀਆਂ ਖੇਸ ਬੁਣਦੇ ਹੁੰਦੇ ਸੀ, ਇੱਕ ਤਾਣਾ ਪਾਉਂਦੇ ਸੀ। ਜੀ। ਤਾਣੇ ਨੂੰ ਟਾਈਟ ਕਰਨ ਵਾਸਤੇ ਜਦੋਂ ਬਾਰ-ਬਾਰ ਉਹਦੇ 'ਚ ਹੱਥ ਕੱਢਿਆ ਜਾਂਦਾ ਜਾਂ ਰੀਲ ਕੱਢੀ ਜਾਂਦੀ ਸੀ ਬੁਣਤੀ ਕਰਨ ਵਾਸਤੇ, ਉਹ ਢਿੱਲੇ ਹੋ ਜਾਂਦਾ ਸੀ ਤਾਣਾ। ਉਹ ਤਾਣੇ ਨੂੰ ਟਾਈਟ ਕਰਨ ਵਾਸਤੇ ਇਹ ਮਾਵਾ ਲਾਇਆ ਜਾਂਦਾ ਸੀ। ਅੱਛਾ। ਇਹ ਮਾਵਾ ਲਾਉਣ ਵਾਸਤੇ ਇਹ ਕੁੱਚ ਆ ਜੀ।
ਅੱਛਾ, ਇੰਨੇ ਲੋਕੀ ਵਿਜ਼ਿਟ ਕਰ ਰਹੇ ਨੇ, ਲੱਗਦਾ ਕਿ ਸਾਰਿਆਂ ਨੂੰ ਇਹਨਾਂ ਬਾਰੇ ਪਤਾ ਹੋਊਗਾ?
ਦੇਖੋ, ਜਿਹੜੇ ਪੁਰਾਣੇ ਮਤਲਬ ਬਜ਼ੁਰਗ ਨੇ, ਉਹਨਾਂ ਨੂੰ ਤਾਂ ਕਾਫੀ ਹੱਦ ਤੱਕ ਪਤਾ ਜੀ। ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਨਹੀਂ ਪਤਾ। ਇਹ ਮੇਨ ਉਪਰਾਲਾ ਇਸ ਕਰਕੇ ਮਤਲਬ ਇਹ ਆਪਾਂ ਮਤਲਬ ਐਗਜ਼ੀਬਿਸ਼ਨ ਲਾਈ ਹੈ ਵੀ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ
ਜੇ ਕੋਈ ਮਤਲਬ ਖਰੀਦਣਾ ਚਾਹੁੰਦਾ ਹੈ ਤਾਂ ਫਿਰ ਖਰੀਦ ਵੀ ਸਕਦਾ ਹੈ?
ਨਹੀਂ ਜੀ, ਇਹ ਮਤਲਬ ਓਨਲੀ ਫੋਰ ਮਤਲਬ ਡਿਸਪਲੇ ਆ। ਓਕੇ। ਮਤਲਬ ਸਿਰਫ ਆਪਾਂ ਇਹਨੂੰ ਬੱਚਿਆਂ ਨੂੰ ਆਪਣੇ ਬਿਲਕੁਲ ਜੀ, ਹਾਂ, ਇਹ ਤਾਂ ਸਿਰਫ ਬੱਚਿਆਂ ਨੂੰ ਵਿਰਾਸਤ ਨਾਲ ਜੋੜਨ ਦਾ ਉਪਰਾਲਾ ਜੀ।
ਦੇਖ ਸਕਦੇ ਆ, ਖਰੀਦ ਨਹੀਂ ਸਕਦੇ। ਇਹ ਕੀ ਹੈ?
ਇਹ ਸ਼ਿੰਗਾਰਦਾਨ ਹੈ ਜੀ, ਮਤਲਬ ਵੀ ਸ਼ਿੰਗਾਰ ਵਗੈਰਾ ਰੱਖਣ ਨੂੰ। ਜੀ, ਜੀ। ਇਹ ਸਾਰਾ ਇਹਦੇ ਚ ਮੂਹਰੇ ਡਰਾਅਰ ਨਿਕਲਦੇ ਆ, ਆਹ ਦੇਖੋ।
ਬਿਲਕੁਲ। ਅੱਛਾ, ਮਤਲਬ ਆਪਾਂ ਕਹਿੰਦੇ
ਹਾਂਜੀ, ਵੀ ਮੇਕਅਪ ਬਾਕਸ ਕਹਿ ਲਓ ਜਾਂ ਸ਼ਿੰਗਾਰਦਾਨ ਕਹਿ ਲਓ, ਇਹਦੇ ਚ ਮੰਨ ਲਓ। ਤੇ ਇਹ ਚੀਜ਼ਾਂ, ਇਹ ਪੁਰਾਣੇ ਕੱਚ ਦੇ ਦੀਵੇ ਨੇ ਜੀ। ਜੀ। ਤੇ ਇਹ ਮੂਹੜਾ ਆ ਜੀ। ਇਸ ਤਰ੍ਹਾਂ ਦੀਆਂ ਮਤਲਬ ਚੀਜ਼ਾਂ, ਇਹ ਘੱਗਰੇ ਫੁਲਕਾਰੀਆਂ ਨੇ।
ਅੱਛਾ, ਇਹ ਵੀ ਮਤਲਬ ਪੁਰਾਤਨ ਸਮੇਂ ਦੇ ਨੇ?
ਹਾਂਜੀ, ਪੁਰਾਣੇ ਜੀ।
ਕਿੰਨੇ ਚਿਰ ਦੇ ਹੋ ਗਏ?
ਇਹ ਤਕਰੀਬਨ 100-150 ਸਾਲ ਪੁਰਾਣੇ, ਇਹ ਤੋਂ ਵੱਧ ਨਹੀਂ ਹੈਗੇ ਜੀ।
ਅੱਛਾ, ਮਤਲਬ 150 ਸਾਲ ਪੁਰਾਣੇ। ਇਹ ਕਿੱਦਾਂ ਲੈ ਕੇ ਆਏ ਤੁਸੀਂ, ਮਤਲਬ ਕਿਵੇਂ?
ਬਸ ਉਹੀ ਵੀ ਮੇਰਾ ਕੰਮ ਲੱਕੜੀ ਦਾ ਹੋਣ ਕਰਕੇ ਪਿੰਡਾਂ 'ਚ ਜਾਣਾ ਰਹਿੰਦਾ ਤੇ ਉੱਥੇ ਕਿਸੇ ਨਾ ਕਿਸੇ ਨਾਲ ਗੱਲ ਕਰ ਲਈਦੀ ਸਾਂਝੀ ਕਰ ਵੀ ਇਹ ਪੁਰਾਤਨ ਸਮੇਂ ਦੇ ਹੀ ਨੇ ਸਾਰੇ।
ਕਿਆ ਬਾਤ ਇਹ ਪੇਂਟਿੰਗ, ਇਹ ਵੀ ਮੈਨੂੰ ਲੱਗਦਾ ਪੁਰਾਤਨ।
ਘੱਗਰੇ ਫੁਲਕਾਰੀ। ਇਹ ਸਾਰੇ ਹੱਥ ਨਾਲ ਸੂਈਆਂ ਨਾਲ ਅੱਗੇ ਲੇਡੀਜ਼ ਘਰੇ ਮਤਲਬ ਵਿਹਲੀਆਂ ਮਤਲਬ ਜਦੋਂ ਹੁੰਦੀਆਂ ਸੀ ਉਹ ਕੰਮਕਾਰ ਤੋਂ ਇਹ ਮਤਲਬ ਇਸ ਤਰ੍ਹਾਂ ਦੀ ਆਰਟ ਕਰਦੀਆਂ ਰਹਿੰਦੀਆਂ ਸੀ। ਜਿਵੇਂ ਫੁਲਕਾਰੀਆਂ ਨੂੰ ਕੱਢਦੇ ਹੁੰਦੇ ਸੀ, ਉਵੇਂ ਇਹ ਵੀ ਜਿਹੜੀ ਹੈਂਡਮੇਡ ਮਤਲਬ ਮੇਡ ਕੰਮ
ਇਹ ਕਿੰਨੇ ਸਾਲ ਚਿਰ ਪੁਰਾਣੀਆਂ ਹੋਣੀਆਂ ਤੁਹਾਡੇ ਅਕੋਰਡਿੰਗ?
ਜ਼ਿਆਦਾ ਨਹੀਂ ਹੈਗੀਆਂ ਜੀ, ਇਹ ਤਾਂ 60-70 ਸਾਲ ਪੁਰਾਣੀਆਂ, ਜ਼ਿਆਦਾ ਨਹੀਂ ਹੈਗੀਆਂ।
ਕਿਆ
ਇਹ ਭਗਤ ਸਿੰਘ ਦੀ ਅਸਲੀ ਫੋਟੋ ਆ ਜੀ।
ਕਿਆ ਬਾਤ ਹੈ!
ਇਹ ਭਗਤ ਸਿੰਘ ਦੀ ਅਸਲੀ ਫੋਟੋ ਆ। ਇੱਥੋਂ ਦੇ ਲੁਧਿਆਣੇ ਤੋਂ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਐਮਐਲਏ ਨੇ, ਉਹਨਾਂ ਦੇ ਫਾਦਰ ਸਾਹਿਬ ਨੇ ਗੁਰਮੇਲ ਸਿੰਘ ਖਾਲਸਾ ਜੀ ਨੇ ਮੈਨੂੰ ਇਹ ਭੇਟ ਕੀਤੀ ਸੀ 2013 ਦੇ ਵਿੱਚ। ਜੀ। ਤੇ ਇਹਦੇ 'ਚ ਬਕਾਇਦਾ ਲਿਖਿਆ, ਸਰਦਾਰ ਭਗਤ ਸਿੰਘ ਜੀ ਦੀ ਇਹ ਫੋਟੋ ਭਾਈ ਰਣਧੀਰ ਸਿੰਘ ਜੀ ਦੀ ਕਿਤਾਬ ਜੇਲ੍ਹ ਚਿੱਠੀਆਂ ਵਿੱਚੋਂ ਲਈ ਅਤੇ ਡਿਵੈਲਪ ਕਰਵਾਈ ਗਈ ਹੈ। ਇਹ ਫੋਟੋ ਸਰਦਾਰ ਪਰਮਿੰਦਰ ਸਿੰਘ ਅਹਿਮਦਗੜ੍ਹ ਵਾਲਿਆਂ ਨੂੰ ਪ੍ਰੇਮ ਸਹਿਤ ਭੇਟ ਕੀਤੀ ਜਾਂਦੀ ਹੈ। ਇਹ ਉਹਨਾਂ ਨੇ ਮੈਨੂੰ ਮਤਲਬ, ਹਾਂਜੀ, ਮੈਨੂੰ ਕੀਤੀ ਸੀ।
ਗਿਫਟ ਕੀਤੀ ਹੈ।
ਇਹ ਵੀ ਇੱਥੇ ਡਿਸਪਲੇ ਕੀਤੀ ਹੋਈ ਆ ਤਾਂ ਕਿ ਮਤਲਬ ਸ਼ਹੀਦ ਭਗਤ ਸਿੰਘ ਦੀ ਅਸਲੀ ਫੋਟੋ ਲੋਕਾਂ ਤੱਕ ਪਹੁੰਚੇ। ਤੇ ਇਹ ਜਿਹੜੇ ਝੋਲੇ ਨੇ, ਇਹ ਵੀ ਸਾਰੇ ਮਤਲਬ ਹੈਂਡਮੇਡ ਨੇ, ਪੁਰਾਤਨ ਨੇ। ਤੇ ਇਹ ਸਾਰੇ ਮਤਲਬ ਪੇਂਡੂ ਸੱਭਿਆਚਾਰ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਵੀ ਆਪਾਂ ਮਤਲਬ ਇੱਥੇ ਡਿਸਪਲੇ ਕੀਤੀਆਂ ਨੇ। ਛਾਬੇ ਹੋ ਗਏ, ਬੋਹੀਏ ਹੋ ਗਏ, ਨਾਲੇ ਬੁਣਨ ਵਾਲੇ ਅੱਡੇ ਹੋ ਗਏ, ਪੁਰਾਤਨ ਟਿਫਨ ਹੋ ਗਏ, ਮਕਸੂਦ ਹੋ ਗਏ।
ਅੱਛਾ, ਇਹ ਟਿਫਨ ਮਤਲਬ ਤਾਂਬੇ ਦੇ ਆ ਕਿ ਪਿੱਤਲ ਦੇ?
ਪਿੱਤਲ ਦੇ ਆ ਜੀ, ਪਿੱਤਲ ਦੇ। ਇਹ ਪਿੱਤਲ ਦੇ ਟਿਫਨ ਨੇ।
ਟਿਫਨ।
ਹਾਂਜੀ, ਪਿੱਤਲ ਦੇ ਟਿਫਨ।
ਪਹਿਲਾਂ ਇਸ ਟਾਈਪ ਦੇ ਟਿਫਨ।
ਹਾਂਜੀ, ਹਾਂਜੀ। ਇਹਦੇ ਵਿੱਚ ਅਚਾਰ ਪੈ ਜਾਂਦਾ ਜੀ, ਅਚਾਰ ਵਾਲੀ ਡੱਬੀ ਉੱਪਰ ਨਾਲ ਅਟੈਚ ਆ ਜੀ, ਪੱਕੀ ਪਰਮਾਨੈਂਟ। ਤੇ ਉਸ ਤੋਂ ਬਾਅਦ ਆ ਤਿੰਨ ਟਿਫਨ ਆ ਗਏ ਜੀ।
ਕਿਆ ਬਾਤ!
ਹਾਂਜੀ, ਤੇ ਇਹਦੇ ਵਿੱਚ ਜਿਹੜੇ ਚਮਚ ਨੇ, ਉਹ ਚਮਚ ਵਿੱਚ ਹੀ ਅਟੈਚ ਨੇ ਜੀ, ਆਹ ਦੇਖੋ। ਤੇ ਚਮਚ ਨਾਲ ਹੀ ਲੌਕ ਹੁੰਦਾ ਜੀ ਸਾਰਾ। ਤੇ ਇਹ ਇਸ ਤਰ੍ਹਾਂ ਦਾ ਮਤਲਬ ਉਪਰਾਲਾ ਜੀ ਵੀ ਚਲੋ ਵੀ ਆਪਣੀ ਵਿਰਾਸਤ ਨੂੰ ਸਾਂਭੀਏ ਤੇ ਬੱਚਿਆਂ ਨੂੰ ਮਤਲਬ ਇਹ ਐਗਜ਼ੀਬਿਸ਼ਨ ਲਾ ਕੇ ਦਿਖਾਈਏ, ਤਾਂ ਕਿ ਉਹਨਾਂ ਨੂੰ ਨੌਲੇਜ ਮਿਲੇ, ਆਪਣੇ ਬੱਚੇ ਆਪਣੀ ਵਿਰਾਸਤ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜ ਸਕਣ।
ਅੱਛਾ, ਬੱਚੇ ਇੱਥੇ ਆ ਰਹੇ ਨੇ, ਇੰਟਰਸਟ ਲੈ ਰਹੇ ਨੇ ਇਹਨਾਂ ਚੀਜ਼ਾਂ?
ਹਾਂਜੀ, ਬਿਲਕੁਲ। ਲਗਭਗ ਅੱਜ ਸਵੇਰ ਤੋਂ ਮੈਨੂੰ ਲੱਗਦਾ, ਉਮੀਦ ਆ ਵੀ ਸ਼ਾਇਦ ਅੰਦਾਜ਼ਨ ਅੰਦਾਜ਼ਨ ਵੀ 10 ਕੁ ਹਜ਼ਾਰ ਬੱਚਾ ਲਗਭਗ ਲੋਕ ਆ ਕੇ ਗਏ ਨੇ। ਬੜਾ ਇੰਟਰਸਟ ਦਿਖਾਇਆ, ਬਹੁਤ ਵਧੀਆ ਮਤਲਬ ਪਿਆਰ ਮਿਲਿਆ।
ਜੇਕਰ ਕੋਈ ਇਹਨਾਂ ਚੀਜ਼ਾਂ ਨੂੰ ਵੇਖਣਾ ਚਾਹੁੰਦਾ ਹੋਵੇ ਤਾਂ ਤੁਹਾਡਾ ਕੋਈ ਨੰਬਰ ਵਗੈਰਾ ਜਾਂ ਤੁਹਾਡੀ ਕੋਈ ਪਲੇਸ ਵਗੈਰਾ ਹੈਗੀ ਹੈ ਤਾਂ ਕਿ ਉਹ ਤੁਹਾਡੇ ਕੋਲ ਪਹੁੰਚ ਸਕੇ ਤੇ ਹੋਰ ਵੀ ਜੇਕਰ ਉਹਨਾਂ ਕੋਲ ਸਮਾਨ ਪਿਆ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੇ?
ਜੀ, ਜੀ, ਬਿਲਕੁਲ। ਤੇ ਮੇਰਾ ਨੰਬਰ ਹੈਗਾ 9814810794। ਤੇ ਮੈਂ ਅਹਿਮਦਗੜ੍ਹ ਰਹਿੰਦਾ ਤੇ ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ ਤੇ ਮੋਸਟ welcome ਆ। ਮੈਨੂੰ ਆਪ ਨੂੰ ਖੁਸ਼ੀ ਹੁੰਦੀ ਆ, ਚਾਅ ਚੜ੍ਹ ਜਾਂਦਾ ਵੀ ਕੋਈ ਮੇਰੇ ਘਰੇ ਆਇਆ, ਮੇਰੀ ਮਤਲਬ ਕਲੈਕਸ਼ਨ ਦੇਖ ਰਿਹਾ।
ਕਿਆ ਬਾਤ!
ਕਿਉਂਕਿ ਦੇਖੋ, ਇੱਕ ਕਲੈਕਸ਼ਨ ਕਰਨਾ ਅਲੱਗ ਗੱਲ ਆ, ਜਦੋਂ ਕੋਈ ਆ ਕੇ ਹੌਸਲਾ ਅਫਜ਼ਾਈ ਕਰਦਾ, ਉਹ ਵੱਡੀ ਗੱਲ ਆ। ਬਿਲਕੁਲ। ਠੀਕ ਹੈ ਨਾ? ਤੇ ਉਹ ਕੋਈ ਵੀ ਬੰਦਾ ਮੇਰੇ ਕੋਲ ਆ ਸਕਦਾ ਫੋਨ ਕਰਕੇ। ਤੇ ਬਾਕੀ ਰਹੀ ਗੱਲ, ਮੇਰਾ YouTube channel ਤੇ Facebook ਤੇ ਇੰਸਟਾ ਤੇ ਮੇਰਾ ਪੇਜ ਬਣਾਇਆ Puratan Virsa, ਤੇ ਮੈਂ ਸਾਰੀ ਲਗਭਗ ਵੀਡੀਓ ਜੋ ਵੀ ਹੈ ਬਣਾ ਕੇ ਉਹਦੇ ਉੱਪਰ ਪਾਉਂਦਾ ਰਹਿੰਦਾ। ਤੇ ਉੱਥੇ ਵੀ ਮੈਨੂੰ ਮਤਲਬ ਕੋਈ ਨੌਲੇਜ ਲਈ ਗੱਲ ਹੈ, ਜੋ ਕੋਈ ਕਈ ਵਾਰੀ ਹੁੰਦਾ ਵੀ ਬੱਚੇ ਨੂੰ ਇਤਿਹਾਸ ਦਾ ਸ਼ੌਂਕ ਆ ਜਾਂ ਕਿਸੇ ਨੂੰ ਸ਼ੌਂਕ ਆ, ਤਾਂ ਉੱਥੋਂ ਵੀ ਮਤਲਬ ਮੈਨੂੰ ਉਹਨੂੰ ਫੋਲੋ ਕਰ ਸਕਦਾ।
ਕਿਆ ਬਾਤ ਹੈ! ਸੋ ਆਹ ਲਓ ਜੀ, ਆਪਾਂ ਗੱਲ ਕਰ ਲਈਏ, ਜੇ ਗੱਲ ਕਰ ਲਈਏ ਪੁਰਾਤਨ ਸਮੇਂ ਦੀਆਂ ਚੀਜ਼ਾਂ ਦੀ, ਜਿਵੇਂ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਨਾਲ ਦਿਖਾ ਦਿੱਤੀਆ ਕਿ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਜਿਹੜੀਆਂ ਚੀਜ਼ਾਂ ਨੇ, ਪੁਰਾਤਨ ਸਮੇਂ ਦੀਆਂ ਚੀਜ਼ਾਂ ਨੇ, ਜੋ ਕਿ ਅਕਸਰ ਹੀ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਜੇ ਯਾਨੀ ਕਿ ਮੰਨ ਕੇ ਚਲੋ ਕਿ ਕੋਈ ਵੀ ਮੂਵੀ ਦੇਖਦੇ ਆ ਤਾਂ ਉਹਨਾਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਨੇ ਵੇਖਣ ਨੂੰ ਮਿਲਦੀ ਆ, ਪਰ ਇਹਨਾਂ ਕੋਲ ਇਹ ਚੀਜ਼ਾਂ ਬਿਲਕੁਲ ਮੌਜੂਦ ਨੇ। ਸਿੱਕੇ ਦੀ ਆਪਾਂ ਗੱਲ ਕਰ ਲਈਏ ਜਾਂ ਫਿਰ ਆਪਾਂ ਸ਼ਸਤਰ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਭਾਂਡਿਆਂ ਦੀ ਗੱਲ ਕਰ ਲਈਏ ਜਾਂ ਫਿਰ ਕੱਪੜਿਆਂ ਦੀ ਗੱਲ ਕਰ ਲਈਏ, ਇਹਨਾਂ ਕੋਲ ਹਰ ਇੱਕ ਚੀਜ਼ ਜਿਹੜੀ ਹੈ ਮੌਜੂਦ ਹੈ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦਾ ਸਿਟੀ ਹੈਡਲਾਈਨਸ। ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।